ਉਹ ਲੋਅਰ ਦੇ ਰੇਟ ਤੇ ਆਪਾਂ ਤੁਹਾਨੂੰ ਪੂਰਾ ਟਰੈਕ ਸੂਟ ਦੇਣਾ ਹੈਗਾ। ਦੇਖੋ ਕਿੰਨਾ ਪਿਆਰਾ ਲੋਅਰ ਆ ਚੁੱਕਾ ਹੈ।
ਫਲੀਸ ਲੱਗੀ ਹੋਈ ਹੈ ਤੁਹਾਨੂੰ ਬਿਲਕੁਲ ਗਰਮ ਰੱਖਣ ਵਾਲੇ ਲੋਅਰਸ ਵੀ ਤੇ ਇਹ ਹੁੱਡੀਜ਼ ਵੀ, ਤੇ ਨਾਲ ਸਹੀ ਗੱਲ ਕਹੀਏ ਅੱਠ ਸੌ ਬਾਰਾਂ ਦੇ ਵਿੱਚ ਤੁਹਾਨੂੰ ਦੋਹੇ ਚੀਜ਼ਾਂ ਮਿਲ ਰਹੀਆਂ ਨੇ। ਮਤਲਬ ਇਸ ਤੋਂ ਵਧੀਆ ਡੀਲ ਕਿੱਥੇ ਮਿਲਣੀ ਹੈ ਤੁਹਾਨੂੰ?
ਹੁਣ ਤੁਹਾਨੂੰ ਸਰਦੀਆਂ ਵਿੱਚ ਹੀਟਰ ਸੇਕਣ ਲੋੜ ਨਹੀਂ ਪੈਣੀ ਹੈਗੀ, ਤੁਸੀਂ ਇਹ ਪਾ ਕੇ ਬੈਠ ਜਾਣਾ ਮਾਰਾ, ਹੀਟਰ ਵਾਲਾ ਤੁਹਾਨੂੰ ਆਪੇ ਫੀਲਿੰਗ ਆਉਣ ਲੱਗ ਪੈਣੀ ਹੈਗੀ। ਸੋ ਦੇਖੋ ਕਿੰਨਾ ਪਿਆਰਾ ਟੌਪ ਆ ਚੁੱਕਾ, ਬਿਲਕੁਲ ਸਟ੍ਰੈਚੇਬਲ ਪੀਸ ਹੈਗੇ ਆ। ਦੇਖੋ ਸਰਵੋਸਕੀ ਵਰਕ ਕੀਤਾ ਹੈਗਾ ਤੇ ਆਪਾਂ ਦੇਣਾ ਸਿਰਫ ਪੰਜ ਸੌ ਰੇਂਜ ਦੇਣਾ ਹੈਗਾ ਜੀ ਇਹ।
ਪੰਜ ਸੌ ਤੇ ਸਟਾਰਟ ਕਿੱਧਰੋਂ ਹੋ ਜਾਂਦੇ ਨੇ?
ਸਾਕੋ ਸਾਢੇ ਤਿੰਨ ਸੌ ਸਟਾਰਟ ਹੋ ਜਾਂਦੇ ਜੀ ਇਹ।
ਜਿਹੜੀ ਸਰਦੀਆਂ ਦੀ ਸ਼ਾਪਿੰਗ ਹੈ ਉਹ ਤੁਸੀਂ ਬਜਟ ਦੇ ਵਿੱਚ ਕਰ ਸਕਦੇ ਹੋ। ਮਤਲਬ ਪੂਰੇ ਦੇ ਪੂਰੇ ਸਿਆਲਾਂ ਦੀ ਸ਼ਾਪਿੰਗ ਬਜਟ ਦੇ ਵਿੱਚ ਤੁਸੀਂ ਕਰ ਸਕਦੇ ਹੋ। ਤੁਸੀਂ ਕਿਤੇ ਨਹੀਂ ਜਾਣਾ, ਤੁਸੀਂ ਆਣਾ ਵੱਡਾ ਡਿਪੂ ਤੇ।
ਕੁੜੀਆਂ ਵਾਸਤੇ ਕਿੰਨੀ ਕਿੰਨੀ ਸੋਹਣੀ ਆ ਚੁੱਕੀ ਹੈ, ਗਰਮਾ ਗਰਮ ਸ਼ਰਟ ਆ ਚੁੱਕੀ ਹੈਗੀ। ਇਹ 'ਚ ਕਲਰ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ ਆ, ਵੱਖੋ ਵੱਖਰੇ ਤੁਹਾਨੂੰ ਪ੍ਰਿੰਟ ਮਿਲਣੇ ਹੈਗੇ, ਕਲਰ ਲਾਈਟ ਵੀ ਆ ਚੁੱਕਾ, ਕਲਰ ਡਾਰਕ ਵੀ ਆ ਚੁੱਕਿਆ ਹੈਗਾ। ਪਸੰਦ ਹੁਣ ਤੁਸੀਂ ਕਰਨੀ ਹੈਗੀ ਹੈ। ਦੇਖੋ ਕਿੰਨੀ ਕਿੰਨੀ ਸੋਹਣੀ ਵਾਹ ਵਾਲੀ ਫੀਲਿੰਗ ਆਉਣੀ, ਸਿਰਫ ਪੰਜ ਸੌ ਤੇ ਬਾਰਾਂ ਰੁਪਏ 'ਚ ਲੈ ਕੇ ਜਾ ਸਕਦੇ ਹੈਗੇ ਆ ਜੀ।
ਤੇ ਸਿਰਫ ਤੁਹਾਨੂੰ ਟੈਡੀ ਇਸ ਨਾਈਟ ਸੂਟ ਤੇ ਬਣੇ ਹੋਏ ਨਹੀਂ ਮਿਲ ਰਹੇ। ਜਿਹੜਾ ਕੱਪੜਾ ਇਹ, ਇਹਨੂੰ ਆਪਾਂ ਟੈਡੀ ਫਰ ਕਹਿੰਦੇ ਆ, ਤੇ ਜਿਹੜਾ ਮੈਨੂੰ ਲੱਗਦਾ ਮੇਰਾ ਵਿੰਟਰ ਸੀਜ਼ਨ ਦਾ ਫੇਵਰੇਟ ਸਟੱਫ ਹੈ, ਕਿਉਂਕਿ ਇਹ ਇੰਨਾ ਜ਼ਿਆਦਾ ਸੌਫਟ ਹੁੰਦਾ ਹੈ ਤੇ ਨਾਲ ਤੁਸੀਂ ਇਹਨੂੰ ਪਾ ਲੈਣਾ ਤਾਂ ਕਿਊਟ ਤਾਂ ਤੁਸੀਂ ਆਪੇ ਹੀ ਲੱਗਣਾ।
ਤੇ ਨਾਲ ਵਿਦ ਪਾਕਟਾਂ ਵੀ ਆ ਚੁੱਕੀਆਂ। ਰੇਟ ਤੁਹਾਨੂੰ ਮਿਲਣਾ ਸਿਰਫ ਚਾਰ ਸੌ ਤੇ ਅਠਾਸੀ ਰੁਪਏ ਵਿੱਚ। ਇਹ ਵੀ ਤੁਹਾਡੇ ਵਾਸਤੇ ਆ ਚੁੱਕੇ ਮਿੰਨੀ ਕੰਬਲ ਨਾਈਟ ਸੂਟ ਆ ਚੁੱਕਿਆ ਹੈਗਾ। ਇਹ ਵੀ ਕਿੰਨਾ ਪਿਆਰਾ ਸਟਾਫ ਆ ਚੁੱਕਿਆ ਹੈਗਾ। ਆਪਾਂ ਦੇਣੇ ਸੱਤ ਸੌ ਤੇ ਉਣਹੱਤਰ ਰੁਪਏ ਦੇਣਾ ਜੀ। ਨਾਲ ਦੇਖੋ ਲੋਅਰ ਵੀ ਕਿੰਨੇ ਕਿੰਨੇ ਟੋਰੀ ਆ ਚੁੱਕੇ, ਪੂਰੇ ਸਟੈਚੂਅਲ ਪੀਸ ਹੈ ਜੀ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ।
ਪਿਆਰੇ ਜੋਗਰਸ ਆ ਚੁੱਕੇ ਨੇ, ਬੜੀ ਬੜੀ ਵਧੀਆ ਕੁਆਲਿਟੀ ਲੱਗ ਰਹੀ ਹੈ। ਮਤਲਬ ਮੈਂ ਆਪ ਵੀ ਦੇਖ ਰਹੀ ਹਾਂ ਕਿ ਇੰਨੀ ਵਧੀਆ ਕੁਆਲਿਟੀ ਦੇ ਜਿਹੜੇ ਜੋਗਰਸ ਨੇ ਤੁਹਾਨੂੰ ਮਿਲ ਜਾਣੇ ਆ। ਕਲਰ ਆਪਸ਼ਨ ਸਾਰੇ ਮਿਲ ਜਾਣੇ ਆ। ਤੁਸੀਂ ਓਲਿਵ ਕਲਰ ਲੈਣਾ, ਤੁਸੀਂ ਲੈਵੈਂਡਰ ਕਲਰ ਲੈਣਾ, ਤੁਸੀਂ ਬਲੈਕ ਕਲਰ ਲੈਣਾ, ਤੁਸੀਂ ਪਰਪਲ ਕਲਰ ਲੈਣਾ, ਤੁਸੀਂ ਬੇਜ ਕਲਰ ਲੈਣਾ, ਤੁਹਾਨੂੰ ਸਾਰੇ ਕਲਰ, ਸਾਰੇ ਦੇ ਸਾਰੇ ਕਲਰ ਆਪਸ਼ਨ ਤੁਹਾਨੂੰ ਮਿਲ ਜਾਣੇ ਜੋਗਰਸ ਦੇ ਵਿੱਚ।
ਆ ਵੀ ਦੇਖੋ ਕਿੰਨਾ ਸੋਹਣਾ ਬਲੈਕ ਆ ਚੁੱਕਾ, ਸਰਵੋਸਕੀ ਵਰਕ ਕੀਤਾ ਹੈਗਾ। ਚਾਹੇ ਤੁਸੀਂ ਡੇ ਦੇ ਫੰਕਸ਼ਨ ਚਾਹੇ ਨਾਈਟ ਦੇ ਫੰਕਸ਼ਨ ਚੱਲੋ, ਸ਼ਾਈਨਿੰਗ ਇੱਦਾਂ ਰਹਿਣੀ ਹੈਗੀ ਹੈ। ਆਪਾਂ ਦੇਣਾ ਸਿਰਫ ਅੱਠ ਸੌ ਤੇ ਉਣਹੱਤਰ ਰੁਪਏ ਵੀ ਦੇਣਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੈਕਟਾਂ, ਕੁੜੀਆਂ ਦੀ ਫੇਵਰੇਟ ਜੈਕਟਾਂ ਆ ਚੁੱਕੀਆਂ ਹੈਗੀਆਂ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਪੂਰਾ ਡੀਸੈਂਟ ਪੀਸ ਹੈਗਾ, ਸ਼ਾਰਟ ਜੈਕਟ ਆ ਚੁੱਕੀ ਹੈਗੀ ਹੈ। ਸਿਰਫ ਆਪਾਂ ਤਾਂ ਚੌਦਾਂ ਸੌ ਤੇ ਚੁਰਾਨਵੇਂ ਵਿੱਚ ਦੇਣੀ ਹੈ। ਆ ਵੀ ਦੇਖੋ, ਇਹ ਵੀ ਨੌ ਸੌ ਚੁਰਾਨਵੇਂ ਦੇਣਾ। ਇਹ ਨਹੀਂ ਕਿ ਪ੍ਰਿੰਟ ਚੇਂਜ ਹੋ ਗਿਆ, ਕਲਰ ਚੇਂਜ ਹੋ ਗਿਆ, ਰੇਟ ਚੇਂਜ ਹੋ ਗਿਆ, ਰੇਟ ਵੀ ਉਹੀ ਇਹਦਾ ਹੈਗਾ। ਇਸ ਸਾਈਜ਼ ਤੁਹਾਨੂੰ ਹਰ ਤਰ੍ਹਾਂ ਮਿਲਣੇ ਹੈਗੇ। ਇਸ ਕਰਕੇ ਤੁਹਾਨੂੰ ਪਤਾ ਚੀਜ਼ਾਂ ਨਾਲ ਸੋਲਡ ਆਊਟ ਹੋ ਜਾਣੀ ਹੈਗੀ।
ਤੇ ਜੇਕਰ ਕੋਈ ਵਿਜ਼ਿਟ ਨਹੀਂ ਕਰ ਸਕਦਾ ਹਰਜੀਤ ਜੀ, ਉਹਦੇ ਲਈ ਕੀ ਆਪਸ਼ਨ ਹੈ?
ਬਾਕੀ ਸਕਰੀਨ ਤੇ ਨੰਬਰ ਆ ਰਿਹਾ, ਤੁਸੀਂ ਕਾਲ ਕਰਕੇ ਕੋਈ ਵੀ ਚੀਜ਼ ਕਰਨੀ ਤੁਸੀਂ ਘਰ ਮੰਗਵਾਉਣੀ ਮੰਗਵਾ ਸਕਦੇ। ਸਾਡੇ out of country, out of parcel ਵੀ ਜਾਂਦੇ ਹੈਗੇ ਆ। ਨਵੀਂ ਨਵੀਂ ਅਪਡੇਟ ਦੇਖਣੇ ਵੱਡਾ ਡਿਪੂ ਦਾ ਪੇਜ ਹੈਗਾ ਇੰਸਟਾਗ੍ਰਾਮ, ਯੂਟਿਊਬ, Facebook ਤੁਸੀਂ ਫੋਲੋ ਕਰ ਸਕਦੇ, ਨਵੀਂ ਨਵੀਂ ਅਪਡੇਟ ਦੇ ਸਕਦੇ ਹੈਗੇ। ਕੁੜੀਆਂ ਵਾਸਤੇ ਆ ਚੁੱਕੀਆਂ ਹੈਗੀਆਂ, ਬਿਲਕੁਲ ਲਾਈਟ ਵੇਟ ਵਿੱਚ ਜੈਕਟ ਆ ਚੁੱਕੀ ਹੈਗੀ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਹੈ। ਡਿਜ਼ਾਈਨਿੰਗ ਵੱਖੋ ਵੱਖਰੀ ਮਿਲਣੀ ਹੈ ਕਿ ਸਿਰਫ ਆਪਾਂ ਦੀ ਨੌ ਸੌ ਤੇ ਛੇ ਰੁਪਏ ਵਿੱਚ। ਇਹ ਆ ਚੁੱਕਿਆ, ਬਿਲਕੁਲ ਡੀਸੈਂਟ ਪੀਸ ਹੈ ਕਿ ਜਿੱਦਾਂ ਨਾ ਰਾਣੀਆਂ ਮਹਾਰਾਣੀ ਪਾਉਣੀ ਹੈਗੀਆਂ, ਉਦਾਂ ਆਪਾਂ ਵਧੀਆ ਲੌਂਗ ਦੇਣੇ ਹੈਗੇ। ਦੇਖੋ ਆਪਾਂ ਕਿੰਨਾ ਪਿਆਰਾ ਪੀਸ ਦੇਣਾ ਨਾ, ਦੇਖੋ ਨੈਕ ਦੇ ਉੱਪਰ ਫਰ ਲੱਗੀ ਹੈ ਕਿ ਸਿਰਫ ਚੌਦਾਂ ਸੌ ਤੇ ਪਚਾਨਵੇਂ ਦੇਣਾ ਜੀ ਆਪਾਂ ਇਹ।
ਸਤਿ ਸ਼੍ਰੀ ਅਕਾਲ, Haqeeqat TV Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਹਾਂ ਨੰਦਨੀ ਅਰੋੜਾ ਤੇ ਅਸੀਂ ਇੱਕ ਵਾਰ ਫਿਰ ਆ ਚੁੱਕੇ ਹਾਂ ਤੁਹਾਡੇ ਫਾਇਦੇ ਦੇ ਡਿਪੂ, ਵੱਡੇ ਡਿਪੂ ਤੇ। ਹੁਣ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਨਵੰਬਰ ਦਾ ਮਹੀਨਾ ਚੱਲ ਰਿਹਾ। ਨਵੰਬਰ ਦਾ ਮਹੀਨਾ ਜਦ ਦਿਮਾਗ 'ਚ ਆਉਂਦਾ ਤਾਂ ਇੱਕੋ ਗੱਲ ਦਿਮਾਗ 'ਚ ਆਉਂਦੀ ਹੈ ਕਿ ਠੰਡ ਯਾਨੀ ਸਿਆਲਾਂ ਦਾ ਜਿਹੜਾ ਸੀਜ਼ਨ ਹੈ ਉਹ ਆਉਣ ਵਾਲਾ ਹੈ, ਤੇ ਹੁਣ ਮੈਂ ਇੱਧਰ ਆਈ ਹਾਂ ਤੇ ਮੈਂ ਫਿਰ ਕੁੜੀਆਂ ਲਈ ਕੁਛ ਤਾਂ ਖਾਸ ਚੀਜ਼ਾਂ ਲੈ ਕੇ ਆਵਾਂਗੀ। ਤੇ ਆਪਾਂ ਵੱਡੇ ਡਿਪੂ ਤੇ ਅੱਜ ਆਏ ਹਾਂ, ਆਪਾਂ ਦੇਖਣ ਵਾਲਾ ਕਿ ਕੁੜੀਆਂ ਲਈ ਕਿਹੜੀ ਕਿਹੜੀ ਸੋਹਣੀ ਸੋਹਣੀ ਵੈਰਾਈਟੀ ਆਈ ਹੋਈ ਹੈ। ਹੁਣ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਾਨੂੰ ਟ੍ਰੈਂਡ ਦੇ ਨਾਲ ਅਪਡੇਟ ਰਹਿਣਾ ਪੈਂਦਾ ਹੈ ਕਿ ਜਿਹੜਾ ਟ੍ਰੈਂਡ ਆਇਆ ਹੋਇਆ ਉਸ ਹਿਸਾਬ ਨਾਲ ਕੱਪੜੇ ਚਾਹੀਦੇ ਆ, ਪਰ ਕੱਪੜੇ ਉਹ ਮਹਿੰਗੇ ਬੜੇ ਮਿਲਦੇ ਆ। ਪਰ ਜੇਕਰ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਆਪਣੀ ਜਿਹੜੀ ਸਰਦੀਆਂ ਦੀ ਸ਼ਾਪਿੰਗ ਹੈ ਉਹ ਤੁਸੀਂ ਬਜਟ ਦੇ ਵਿੱਚ ਕਰ ਸਕਦੇ ਹੋ, ਮਤਲਬ ਪੂਰੇ ਦੇ ਪੂਰੇ ਸਿਆਲਾਂ ਦੀ ਸ਼ਾਪਿੰਗ ਬਜਟ ਦੇ ਵਿੱਚ ਤੁਸੀਂ ਕਰ ਸਕਦੇ ਹੋ। ਤੁਸੀਂ ਕਿਤੇ ਨਹੀਂ ਜਾਣਾ, ਤੁਸੀਂ ਆਣਾ ਵੱਡਾ ਡਿਪੂ। ਚੱਲਦੇ ਹਾਂ ਹਰਜੀਤ ਜੀ ਕੋਲ ਤੇ ਦੇਖਦੇ ਹਾਂ ਕਿ ਕਿਹੜੀ ਕਿਹੜੀ ਵੈਰਾਈਟੀ ਆਈ ਹੋਈ ਹੈ। ਸਤਿ ਸ਼੍ਰੀ ਅਕਾਲ ਹਰਜੀਤ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਮੈਮ ਜੀ?
ਵਧੀਆ ਜੀ, ਤੁਸੀਂ ਦੱਸੋ ਕੀ ਦਿਖਾਣ ਵਾਲੇ ਹੋ ਅੱਜ ਫਿਰ ਕੁੜੀਆਂ ਲਈ, ਟੌਰ ਠੱਪਾ ਕਿਵੇਂ ਬਣਾਉਣਾ ਹੈ?
ਤੁਹਾਨੂੰ ਪਤਾ ਕੁੜੀਆਂ ਵਾਸਤੇ ਬਹੁਤ ਜ਼ਿਆਦਾ ਸਮਰ ਦੀ, ਵਿੰਟਰ ਦੀ ਹਰ ਤਰ੍ਹਾਂ ਦੀ ਵੈਰਾਈਟੀ ਆ ਚੁੱਕੀ। ਤੁਸੀਂ ਵੱਡਾ ਡਿਪੂ ਆ ਕੇ ਆਪਣੀ ਚੋਇਸ ਦੇ ਅਕੋਰਡਿੰਗ ਇੱਥੋਂ ਲੈ ਕੇ ਜਾ ਸਕਦੇ ਹੈਗੇ ਆ।
ਚਲੋ ਫਿਰ ਦਿਖਾ ਦਿਓ ਕੁਝ ਸੋਹਣੀ ਜਿਹੀ ਵੈਰਾਈਟੀ।
ਲਓ ਜੀ, ਦੇਖੋ ਆਪਾਂ ਸਟਾਰਟ ਕਰਦੇ ਵਿੰਟਰ ਤੋਂ, ਠੀਕ ਹੈ ਜੀ। ਸੋ ਦੇਖੋ ਕਿੰਨਾ ਪਿਆਰਾ ਟੌਪ ਆ ਚੁੱਕਾ, ਬਿਲਕੁਲ ਸਟ੍ਰੈਚੇਬਲ ਪੀਸ ਹੈਗੇ ਆ। ਦੇਖੋ ਸਰਵੋਸਕੀ ਵਰਕ ਕੀਤਾ ਹੈਗਾ ਤੇ ਆਪਾਂ ਦੇਣਾ ਸਿਰਫ ਪੰਜ ਸੌ ਰੇਂਜ ਦੇਣਾ ਹੈਗਾ ਜੀ ਇਹ।
ਪੰਜ ਸੌ ਤੇ ਸਟਾਰਟ ਕਿੱਧਰੋਂ ਹੋ ਜਾਂਦੇ ਨੇ?
ਸਾਕੋ ਸਾਢੇ ਤਿੰਨ ਸੌ ਸਟਾਰਟ ਹੋ ਜਾਂਦੇ ਜੀ ਇਹ।
ਸਾਢੇ ਤਿੰਨ ਸੌ ਤੋਂ ਜਿਹੜੇ ਸਵੈਟਰਸ ਨੇ ਉਹ ਸਟਾਰਟ ਹੋ ਜਾਂਦੇ ਨੇ।
ਆ ਵੀ ਦੇਖੋ ਕਿੰਨਾ ਵਧੀਆ ਆ ਚੁੱਕਾ, ਸਿਰਫ ਛੇ ਸੌ ਤੇ ਛਪੰਜਾ ਰੁਪਏ ਵਿੱਚ ਆ ਚੁੱਕਿਆ, ਠੀਕ ਹੈ ਜੀ। ਸਾਈਜ਼ ਵਗੈਰਾ ਤੁਹਾਨੂੰ ਹਰ ਤਰ੍ਹਾਂ ਮਿਲਣੇ ਹੈਗੇ ਆ। ਆ ਵੀ ਦੇਖੋ ਕਿੰਨਾ ਸੋਹਣਾ ਬਲੈਕ ਆ ਚੁੱਕਾ, ਸਰਵੋਸਕੀ ਵਰਕ ਕੀਤਾ ਹੈਗਾ। ਚਾਹੇ ਤੁਸੀਂ ਡੇ ਦੇ ਫੰਕਸ਼ਨ ਚਾਹੇ ਨਾਈਟ ਦੇ ਫੰਕਸ਼ਨ ਚੱਲੋ, ਸ਼ਾਈਨਿੰਗ ਇੱਦਾਂ ਰਹਿਣੀ ਹੈਗੀ ਹੈ। ਆਪਾਂ ਦੇਣਾ ਸਿਰਫ ਅੱਠ ਸੌ ਤੇ ਉਣਹੱਤਰ ਰੁਪਏ ਵੀ ਦੇਣਾ ਹੈਗਾ ਜੀ।
ਤੁਸੀਂ ਜੇਕਰ ਡੇਲੀ ਵੇਅਰ ਲਈ ਪਾਣਾ ਚਾਹੁੰਦੇ ਹੋ ਤੁਸੀਂ ਤਾਂ ਵੀ ਚੂਜ਼ ਕਰ ਸਕਦੇ ਹੋ, ਜੇਕਰ ਤੁਸੀਂ ਕਿਤੇ ਜਾਣਾ ਹੈ, ਬਾਹਰ ਜਾਣਾ ਹੈ ਤਾਂ ਵੀ ਤੁਸੀਂ ਪਾ ਕੇ ਜਾ ਸਕਦੇ ਹੋ। ਤੇ ਸਾਢੇ ਤਿੰਨ ਸੌ ਤੋਂ ਜਿਹੜੇ ਸਵੈਟਰਸ ਨੇ ਉਹ ਸ਼ੁਰੂ ਹੋ ਜਾਂਦੇ ਨੇ।
ਆਹ ਦੇਖੋ ਮਿੱਡੀਆਂ ਆ ਚੁੱਕੀਆਂ ਕੁੜੀਆਂ ਵਾਸਤੇ ਵੁਲਨ ਦੇ ਵਿੱਚ, ਠੀਕ ਹੈ। ਲੌਂਗ ਵਿੱਚ ਆ ਚੁੱਕੀ। ਆਹ ਦੇਖੋ ਨੈਕ ਤੇ ਕਿੰਨਾ ਪਿਆਰੇ ਦੇਖੋ ਮੋਤੀ ਲੱਗੇ ਹੈਗੇ, ਸਿਰਫ ਨੌ ਸੌ ਤੇ ਚੁਰਾਨਵੇਂ ਵਿੱਚ ਦੇਣੇ ਹੈਗੇ। ਨਾਲ ਪੂਰੇ ਸਟੈਚੂਅਲ ਪੀਸ ਹੈਗੇ ਆ, ਵਿੱਚ ਲੌਂਗ ਵੀ ਆ ਚੁੱਕੇ, ਸ਼ਾਰਟ ਵੀ ਆ ਚੁੱਕੇ ਹੈਗੇ ਆ।
ਤੇ ਹਰਜੀਤ ਜੀ, ਜਿਹੜੀ ਇੱਕ ਦਿੱਕਤ ਆਉਂਦੀ ਹੈ ਸਾਈਜ਼ ਦੀ, ਉਹ ਸਾਈਜ਼ ਦੀ ਦਿੱਕਤ ਤੁਸੀਂ ਠੀਕ ਕਰ ਦੋਗੇ? ਮਤਲਬ ਸਾਰੇ ਸਾਈਜ਼ ਮਿਲ ਜਾਣੇ?
ਹਰ ਤਰ੍ਹਾਂ ਤੁਹਾਨੂੰ ਸਾਈਜ਼ ਮਿਲਣੇ, ਯਾਨੀ ਕਿ ਤੁਹਾਨੂੰ ਪੰਜ ਐਕਸ ਤੱਕ ਵੱਡੇ ਵਿੱਚ ਸਾਈਜ਼ ਮਿਲ ਜਾਣੇ ਹੈਗੇ ਆ। ਵੀ ਦੇਖੋ ਨੌ ਸੌ ਚੁਰਾਨਵੇਂ, ਕਿੰਨੀ ਸੋਹਣੀ ਮਿੱਡੀ ਆ ਚੁੱਕੀ ਹੈਗੀ ਆ। ਕੁੜੀ ਪਾਈ ਖੜੀ ਦੇਖੋ ਕਿੰਨੀ ਸੋਹਣੀ ਲੱਗਦੀ ਹੈਗੀ। ਦੇਖੋ ਫੋਟੋ ਉੱਪਰ ਤੁਸੀਂ ਵੀ ਇੱਦਾਂ ਪਾ ਕੇ ਸੋਹਣੇ ਲੱਗਣਾ ਹੈਗਾ। ਦੇਖੋ ਕਿੰਨੇ ਸੋਹਣੇ ਕਲਰ ਆ ਚੁੱਕੇ, ਆਰਟੀਕਲ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ ਇਹ 'ਚ ਵੀ।
ਕਲਰ ਆਪਸ਼ਨਸ ਬਹੁਤ ਸੋਹਣੇ ਆਏ ਹੋਏ ਆ। ਮਿੱਡੀਆਂ ਤੁਸੀਂ ਆਪਣੇ ਅਕੋਰਡਿੰਗ ਚੂਜ਼ ਕਰ ਸਕਦੇ ਹੋ ਜੇਕਰ ਤੁਸੀਂ ਸ਼ਾਰਟ ਡਰੈਸਸ ਪਾਣੀ ਪਸੰਦ ਕਰਦੇ ਹੋ।
ਇਹ ਵੀ ਨੌ ਸੌ ਚੁਰਾਨਵੇਂ ਦੇਣੇ ਹੈਗੇ। ਦੇਖੋ ਕਿੰਨੇ ਕਿੰਨੇ ਸੋਹਣੇ ਦੇਖੋ ਪ੍ਰਿੰਟ ਆ ਚੁੱਕੇ, ਫਰੰਟ ਦੇਖੋ ਤੇ ਨਾਲ ਦੇਖੋ ਬੈਕ ਦੇਖੋ ਪਲੇਨ ਆ ਚੁੱਕੀ ਹੈਗੀ ਆ। ਇਹ 'ਚ ਕਲੈਕਸ਼ਨ ਤੁਹਾਨੂੰ ਹਰ ਤਰ੍ਹਾਂ ਦੀ ਵੱਖੋ ਵੱਖਰੀ ਮਿਲਣੀ ਹੈਗੀ ਹੈ।
ਗੱਲ ਤਾਂ ਬਿਲਕੁਲ ਸਹੀ ਹੈ, ਕਲੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ ਵੱਡਾ ਡਿਪੂ ਕੋਲ ਬਹੁਤ ਸਾਰੀ ਵੈਰਾਈਟੀ ਆਫਰ ਕਰਨ ਲਈ ਤੁਸੀਂ ਬਸ ਨਾਮ ਲਓ ਤੇ ਤੁਹਾਨੂੰ ਮਿਲ ਜਾਊਗਾ। ਹੁਣ ਇਹ ਵਾਲਾ ਆਰਟੀਕਲ ਦੇਖੋ ਤੁਸੀਂ,
ਆ ਵੀ ਦੇਖੋ, ਆ ਇਹ ਵੀ ਨੌ ਸੌ ਚੁਰਾਨਵੇਂ ਦੇਣਾ। ਇਹ ਨਹੀਂ ਕਿ ਪ੍ਰਿੰਟ ਚੇਂਜ ਹੋ ਗਿਆ, ਕਲਰ ਚੇਂਜ ਹੋ ਗਿਆ, ਰੇਟ ਚੇਂਜ ਹੋ ਗਿਆ, ਰੇਟ ਵੀ ਉਹੀ ਇਹਦਾ ਹੈਗਾ। ਇਹ ਸਾਈਜ਼ ਤੁਹਾਨੂੰ ਹਰ ਤਰ੍ਹਾਂ ਮਿਲਣੇ ਹੈਗੇ ਆ, ਪਸੰਦ ਤੁਹਾਡੀ ਹੈਗੀ ਆ।
ਤੇ ਤੁਸੀਂ ਇੱਕ ਆਈਡੀਆ ਲੈ ਸਕਦੇ ਹੋ ਫੋਟੋਜ਼ ਦੇਖ ਕੇ ਕਿ ਕਿੱਦਾਂ ਦਾ ਤੁਹਾਡੇ ਪਾਇਆ ਹੋਇਆ ਲੱਗਣ ਵਾਲਾ। ਤੁਸੀਂ ਦੇਖ ਸਕਦੇ ਹੋ ਇੱਥੇ ਮੱਥਾ ਦੇਖ ਕੇ ਬਿੰਦੀ ਨਹੀਂ ਲਾਈ ਜਾਂਦੀ, ਜਿਹੜਾ ਰੇਟ ਇੱਥੇ ਲਿਖਿਆ ਹੋਇਆ ਉਹੀ ਰੇਟ ਤੁਹਾਨੂੰ ਮਿਲਣਾ ਹੈ। ਤੁਹਾਨੂੰ ਬਿਲਕੁਲ ਫਿਕਸ ਪ੍ਰਾਈਸ ਤੇ ਇਹ ਚੀਜ਼ਾਂ ਮਿਲ ਜਾਣੀਆਂ, ਕੋਈ ਵੀ ਘੱਟ ਵੱਧ ਨਹੀਂ ਕੀਤਾ ਜਾਊਗਾ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਆਰਟੀਕਲ, ਲੌਂਗ ਮਿੱਡੀ ਆ ਚੁੱਕੇ ਹੈਗੇ, ਕਿੰਨੇ ਸੋਹਣੇ ਦੇਖੋ ਆਰਟੀਕਲ, ਡਿਜ਼ਾਈਨਿੰਗ ਕਿੰਨੀ ਸੋਹਣੀ ਆ ਚੁੱਕੀ ਹੈ, ਬਿਲਕੁਲ ਡੀਸੈਂਟ ਪੀਸ ਹੈ। ਲਾਈਟ ਵੇਟ ਵਿੱਚ ਆ ਚੁੱਕਾ, ਸਿਰਫ ਗਿਆਰਾਂ ਸੌ ਤੇ ਉੱਨੀ ਦੇਣਾ ਹੈਗਾ।
ਤੁਸੀਂ ਜੇਕਰ ਮਿੱਡੀਆਂ ਪਸੰਦ ਕਰਦੇ ਹੋ, ਤੁਸੀਂ ਜੇਕਰ ਸਵੈਟਰਸ ਪਸੰਦ ਕਰਦੇ ਹੋ, ਤੁਸੀਂ ਉਸ ਅਕੋਰਡਿੰਗ ਚੂਜ਼ ਕਰ ਸਕਦੇ ਹੋ।
ਇਹ ਵੀ ਦੇਖੋ ਕਿੰਨਾ ਸੋਹਣਾ ਕਲਰ ਆ ਚੁੱਕਾ, ਯੈਲੋ ਕਲਰ ਆ ਚੁੱਕਾ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਦੇਖੋ ਮੋਤੀਆਂ ਵਾਲੀ ਲੱਗੀ ਹੈ, ਬੈਲਟ ਲੱਗੀ ਹੈਗੀ ਆ। ਇਹ 'ਚ ਵੀ ਬਹੁਤ ਸੋਹਣੇ ਸੋਹਣੇ ਕਲਰ ਸ਼ੇਡ ਆ ਚੁੱਕੇ ਹੈਗੇ ਆ।
ਤੇ ਹਰਜੀਤ ਜੀ, ਮਤਲਬ ਇਹਦਾ ਪ੍ਰਾਈਸ ਕੀ ਹੋਊਗਾ ਜੇਕਰ ਆਪਾਂ ਪ੍ਰੈਫਰ ਕਰੀਏ? ਕਿਉਂਕਿ ਕੱਪੜਾ ਜੇਕਰ ਮੈਂ ਦੇਖ ਸਕਦੀ ਹਾਂ ਕਿ ਕੱਪੜਾ ਬਹੁਤ ਵਧੀਆ ਤੇ ਡਿਜ਼ਾਈਨਿੰਗ ਬਹੁਤ ਵਧੀਆ ਹੋਈ ਹੈ, ਘੱਟੋ ਘੱਟ ਇਹ ਦੋ ਹਜ਼ਾਰ ਦਾ ਤਾਂ ਹੋਣਾ ਚਾਹੀਦਾ ਹੈ।
ਆਪਾਂ ਦੇਣਾ ਸਿਰਫ ਗਿਆਰਾਂ ਸੌ ਤੇ ਉੱਨੀ ਰੁਪਏ ਦੇਣਾ ਜੀ ਇਹ।
ਤੇ ਜੇਕਰ ਤੁਸੀਂ ਵੀਡੀਓ ਰਾਹੀਂ ਵੀ ਕੋਈ ਚੀਜ਼ ਲੈਣਾ ਚਾਹੁੰਦੇ ਹੋ, ਕੋਈ ਮਿੱਡੀ ਪਸੰਦ ਕਰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਆ ਸਕਦੇ ਹੋ।
ਬਿਲਕੁਲ ਬਿਲਕੁਲ, ਦੇਖੋ ਲੌਂਗ ਕੋਟੀ ਆ ਚੁੱਕੀ ਹੈਗੀ, ਨਾਲ ਕਿੰਨੀ ਮੋਟੀ ਆ ਚੁੱਕੀ ਹੈਗੀ, ਜਿਹੜੇ ਬਾਹਰ ਪੱਚੀ ਪੱਚੀ ਛੱਬੀ ਸੌ ਦੀ ਮਿਲਦੀ ਹੈਗੀ, ਆਪਾਂ ਦੀ ਸਿਰਫ ਉੱਨੀ ਸੌ ਤੇ ਇਕੱਤੀ ਰੁਪਏ ਦੇਣੀ ਹੈਗੀ। ਨਾਲ ਦੇਖੋ ਵਿਦ ਪਾਕਟਾਂ ਵੀ ਆ ਚੁੱਕੀਆਂ, ਨਾਲ ਬਟਨ ਲੱਗੇ ਹੋਏ ਹੈਗੇ ਆ।
ਨਾਲ ਤੁਹਾਨੂੰ ਪਾਕਟਸ ਮਿਲ ਜੂਗੀ। ਮੈਨੂੰ ਲੱਗਦਾ ਕੁੜੀਆਂ ਦੀ ਲਾਈਫ 'ਚ ਨਾ ਸਭ ਤੋਂ ਵੱਡੀ ਦਿੱਕਤ ਇਹੀ ਹੁੰਦੀ ਹੈ ਕਿ ਪਾਕਟਸ ਨਹੀਂ ਮਿਲਦੀ, ਬਟ ਤੁਹਾਨੂੰ ਪਾਕਟਸ ਵੀ ਮਿਲ ਜਾਣੀ ਤੇ ਤੁਹਾਡੇ ਪਸੰਦ ਦਾ ਆਰਟੀਕਲ ਵੀ।
ਆ ਵੀ ਆ ਚੁੱਕਾ ਸੋਲਾਂ ਸੌ ਤੇ ਇਕੱਤੀ ਚ ਆ ਚੁੱਕਿਆ, ਵੀ ਬਹੁਤ ਸੋਹਣੇ ਸੋਹਣੇ ਕਲਰ, ਲਾਈਟ ਵੀ ਕਲਰ ਡਾਰਕ ਵੀ ਆ ਚੁੱਕੇ, ਪਸੰਦ ਹੁਣ ਤੁਹਾਡੀ ਹੈਗੀ ਆ।
ਤੇ ਜਿਵੇਂ ਹਰਜੀਤ ਜੀ ਨੇ ਹਜੇ ਗੱਲ ਕੀਤੀ ਹੈ ਕਿ ਸਾਈਜ਼ ਦਾ ਕੋਈ ਇਸ਼ੂ ਨਹੀਂ ਹੋਣਾ, ਆ ਤੁਸੀਂ ਸਾਈਜ਼ ਦੇਖ ਸਕਦੇ ਹੋ, ਇਹ ਸਾਈਜ਼ ਹੈ ਟੂ ਐਕਸਲ, ਤੁਹਾਨੂੰ ਫਾਈਵ ਐਕਸਲ ਤੱਕ ਸਾਰੇ ਦੇ ਸਾਰੇ ਸਾਈਜ਼ਸ ਮਿਲ ਜਾਣੇ ਆ।
ਇਹ ਵੀ ਦੇਖੋ ਕਲਰ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਵਾਹ ਵਾਲੀ ਫੀਲਿੰਗ ਆਉਣੀ। ਤੁਸੀਂ ਥੋੜਾ ਜਲਦੀ ਜਲਦੀ ਆਉਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਪਤਾ ਵੱਡੇ ਵਿੱਚ ਕਰਾਊਡ ਬਹੁਤ ਜ਼ਿਆਦਾ ਹੁੰਦਾ, ਕਰਾਊਡ ਤਾਂ ਹੀ ਹੁੰਦਾ ਵਧੀਆ ਚੀਜ਼ ਘੱਟ ਰੇਟ ਤੇ ਮਿਲਦੀ ਹੈਗੀ ਆ। ਦੇਖੋ ਕਿੰਨਾ ਪਿਆਰਾ ਵੀ ਕਲਰ ਆ ਚੁੱਕਿਆ ਹੈਗਾ, ਬਹੁਤ ਸੋਹਣਾ ਕਲਰ, ਸਿਰਫ ਅੱਠ ਸੌ ਤੇ ਪੰਜਾਹ ਰੁਪਏ ਦੇਣੀ ਹੈਗੀ ਕੋਟੀ ਆਪਾਂ ਇਹ।
ਤੇ ਕਈ ਵਾਰੀ ਇਦਾਂ ਹੋ ਜਾਂਦਾ ਹੈ ਕਿ ਸਾਨੂੰ ਆਰਟੀਕਲਸ ਕਈ ਵਾਰ ਨਹੀਂ ਮਿਲਦੇ ਕਿਉਂਕਿ ਉਹ ਨਿਕਲ ਜਾਂਦੇ ਆ।
ਤੁਹਾਨੂੰ ਪਤਾ ਕਰਾਊਡ ਜ਼ਿਆਦਾ ਹੁੰਦਾ ਹੈਗਾ, ਵੈਰਾਈਟੀ ਤੁਹਾਨੂੰ ਵਧੀਆ ਮਿਲਣੀ, ਘੱਟ ਰੇਟ ਤੇ ਮਿਲਦੀ ਹੈਗੀ, ਇਸ ਕਰਕੇ ਤੁਹਾਨੂੰ ਪਤਾ ਚੀਜ਼ਾਂ ਨਾਲ ਸੋਲਡ ਆਊਟ ਹੋ ਜਾਣੀ ਹੈਗੀ।
ਤੇ ਜੇਕਰ ਕੋਈ ਵਿਜ਼ਿਟ ਨਹੀਂ ਕਰ ਸਕਦਾ ਹਰਜੀਤ ਜੀ, ਉਹਦੇ ਲਈ ਕੀ ਆਪਸ਼ਨ ਹੈ?
ਬਾਕੀ ਸਕਰੀਨ ਤੇ ਨੰਬਰ ਆ ਰਿਹਾ, ਤੁਸੀਂ ਕਾਲ ਕਰਕੇ ਕੋਈ ਵੀ ਚੀਜ਼ ਕਰਨੀ ਤੁਸੀਂ ਘਰ ਮੰਗਵਾਉਣੀ ਮੰਗਵਾ ਸਕਦੇ। ਸਾਡੇ out of country out of parcel ਵੀ ਜਾਂਦੇ ਹੈਗੇ ਆ। ਨਵੀਂ ਨਵੀਂ ਅਪਡੇਟ ਦੇਖਣੇ ਵੱਡੇ ਡਿਪੂ ਦਾ ਪੇਜ ਹੈਗਾ ਇੰਸਟਾਗ੍ਰਾਮ, ਯੂਟਿਊਬ, Facebook ਤੁਸੀਂ ਫੋਲੋ ਕਰ ਸਕਦੇ, ਨਵੀਂ ਨਵੀਂ ਅਪਡੇਟ ਦੇ ਸਕਦੇ ਹੈਗੇ ਆ।
ਤੇ ਜਿਹੜੇ ਲੋਕੀ ਆਪਣੇ ਫੋਰਨ 'ਚ ਬੈਠੇ ਤੇ ਉਹ ਸ਼ਾਪਿੰਗ ਕਰਨਾ ਚਾਹੁੰਦੇ, ਉਹਨਾਂ ਲਈ ਕੋਈ ਸਹੂਲਤ ਜਿਹੜੀ ਤੁਸੀਂ ਪ੍ਰੋਵਾਈਡ ਕਰਦੇ ਹੋ?
ਸਾਡੇ ਕੋਰੀਅਰ ਜਾਂਦੇ ਹੈਗੇ, ਸਾਰੇ ਪੂਰੇ ਵਰਲਡ ਵਿੱਚ ਕੋਰੀਅਰ ਜਾਂਦੇ ਹੈਗੇ। ਤੁਸੀਂ ਆਊਟ ਆਫ ਸਟੇਟ ਜਾਂਦੇ ਹੈਗੇ, ਆਊਟ ਆਫ ਕੰਟਰੀ ਜਾਂਦੇ, ਤੁਸੀਂ ਘਰ ਬੈਠ ਕੇ ਮੰਗਵਾ ਸਕਦੇ ਹੈਗੇ।
ਮਤਲਬ ਹੁਣ ਤੁਸੀਂ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ 'ਚ ਹੈਗੇ ਹੋ, ਤੁਹਾਨੂੰ ਵੱਡੇ ਡਿਪੂ ਤੋਂ ਸ਼ਾਪਿੰਗ ਕਰਨ ਲਈ ਇੱਕ ਵਾਰ ਵੀ ਸੋਚਣ ਦੀ ਲੋੜ ਨਹੀਂ ਹੈਗੀ। ਤੁਸੀਂ ਜਿੱਧਰੋਂ ਮਰਜ਼ੀ ਸ਼ਾਪਿੰਗ ਕਰ ਸਕਦੇ ਹੋ, ਆਨਲਾਈਨ ਸ਼ਾਪਿੰਗ ਕਰ ਸਕਦੇ ਹੋ।
ਆਹ ਦੇਖੋ ਕੁੜੀਆਂ ਵਾਸਤੇ ਆ ਚੁੱਕੀਆਂ ਹੈਗੀਆਂ, ਬਿਲਕੁਲ ਲਾਈਟ ਵੇਟ ਵਿੱਚ ਜੈਕਟ ਆ ਚੁੱਕੀ ਹੈਗੀ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਹੈ, ਡਿਜ਼ਾਈਨਿੰਗ ਵੱਖੋ ਵੱਖਰੀ ਮਿਲਣੀ ਹੈਗੀ, ਸਿਰਫ ਆਪਾਂ ਦੀ ਨੌ ਸੌ ਤੇ ਛੇ ਰੁਪਏ ਵਿੱਚ, ਕੋਈ ਹੈਗੀ ਅੱਠ ਸੌ ਛੇ ਦੀ, ਕੋਈ ਨੌ ਸੌ ਛੇ ਦੀ, ਪਸੰਦ ਤੁਹਾਡੀ ਹੈਗੀ ਆ।
ਤੁਸੀਂ ਆਪ ਦੇਖੋ ਆਰਟੀਕਲ ਕਿੰਨਾ ਐਲੀਗੈਂਟ ਹੈ ਇਹ, ਇੱਕ ਵਾਰੀ ਤੁਸੀਂ ਆਪ ਨਿਗਾਹ ਮਾਰ ਕੇ ਦੇਖ ਸਕਦੇ ਹੋ। ਜੇਕਰ ਤੁਸੀਂ ਕੁਝ ਹਜੇ ਜਿਵੇਂ ਹਲਕੀ ਹਲਕੀ ਠੰਡ ਹੈਗੀ ਹੈ, ਤੁਸੀਂ ਪਸੰਦ ਕਰਦੇ ਹੋ ਕਿ ਤੁਹਾਨੂੰ ਲਾਈਟ ਜਿਹੀ ਜੈਕਟ ਚਾਹੀਦੀ ਹੈ ਜਿਹੜੀ ਸਟਾਈਲਿਸ਼ ਵੀ ਲੱਗੇ ਤੇ ਤੁਹਾਨੂੰ ਵਾਰਮ ਵੀ ਰੱਖੇ, ਤਾਂ ਤੁਸੀਂ ਇਹੋ ਜਿਹੇ ਆਰਟੀਕਲਸ ਚੂਜ਼ ਕਰ ਸਕਦੇ ਹੋ।
ਆ ਵੀ ਦੇਖੋ ਕਲਰ ਕਿੰਨਾ ਟੋਰੀ ਆ ਚੁੱਕਿਆ, ਬਿਲਕੁਲ ਡੀਸੈਂਟ ਪੀਸ ਆ ਚੁੱਕਿਆ। ਨਾਲ ਦੇਖੋ ਫਰ ਲੱਗੀ ਹੈਗੀ, ਇਹ ਵੀ ਆਪਾਂ ਦੇਣੇ ਸਿਰਫ ਬਾਰਾਂ ਸੌ ਤੇ ਇਕੱਤੀ ਦੇਣੇ। ਇਹ 'ਚ ਵੀ ਕਲਰ ਵੱਖੋ ਵੱਖਰੇ, ਡਿਜ਼ਾਈਨ ਵੱਖੋ ਵੱਖਰੇ ਲੱਗੀ, ਨਾਲ ਦੇਖੋ ਜੈਪ ਲੱਗੀ ਹੈਗੀ, ਫਰੰਟ ਤੇ ਪਾਕਟਾਂ ਆ ਚੁੱਕੀਆਂ ਆ।
ਤੇ ਬਾਰਾਂ ਸੌ ਇਕੱਤੀ ਦੇ ਵਿੱਚ ਮਿਲਣਾ ਹਰਜੀਤ ਜੀ, ਇਹਦੇ ਅੰਦਰ ਵੀ ਫਰ ਲੱਗੀ ਹੋਈ ਹੈ।
ਬਿਲਕੁਲ ਬਿਲਕੁਲ, ਮੈਂ ਸੇਮ ਚੀਜ਼ ਬਾਹਰ ਉਹ ਸੇਮ ਅੰਦਰ ਮਿਲਣੀ ਹੈਗੀ ਆ। ਨਾਲ ਦੇਖੋ ਜੈਪ ਕਿੰਨੀ ਵਧੀਆ ਲੱਗਣੀ, ਪੂਰੀ ਗਰਮ ਹੈ, ਤੁਹਾਨੂੰ ਕੋਈ ਕੋਟੀ ਸਵੈਟਰ ਪਾਉਣ ਦੀ ਨੀਚੇ ਲੋੜ ਨਹੀਂ ਹੈਗੀ।
ਤੁਸੀਂ ਆਪ ਦੇਖ ਸਕਦੇ ਹੋ ਕਿ ਸਿਰਫ ਬਾਹਰੋਂ ਬਾਹਰੋਂ ਸਟਾਈਲ ਲਈ ਫਰ ਨਹੀਂ ਲਾਈ ਹੈ, ਅੰਦਰੋਂ ਪ੍ਰੋਪਰ ਤੁਹਾਨੂੰ ਨਿੱਘਾ ਰੱਖਣ ਵਾਲੀ ਇਹ ਜੈਕਟ। ਤੁਸੀਂ ਜੇਕਰ ਇੱਕ ਵਾਰੀ ਇਹ ਪਾ ਲਈ, ਤੁਹਾਨੂੰ ਕਿਸੇ ਹੋਰ ਚੀਜ਼ ਦੀ ਪਾਉਣ ਦੀ ਲੋੜ ਹੀ ਨਹੀਂ ਪੈਣੀ ਹੈ।
ਆਹ ਦੇਖੋ ਸ਼ਰਟਾਂ ਕੁੜੀਆਂ ਵਾਸਤੇ ਕਿੰਨੀ ਕਿੰਨੀ ਸੋਹਣੀ ਆ ਚੁੱਕੀਆਂ, ਗਰਮਾ ਗਰਮ ਸ਼ਰਟ ਆ ਚੁੱਕੀਆਂ ਹੈਗੀਆਂ। ਇਹ 'ਚ ਕਲਰ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ ਆ, ਵੱਖੋ ਵੱਖਰੇ ਤੁਹਾਨੂੰ ਪ੍ਰਿੰਟ ਮਿਲਣੇ ਹੈਗੇ, ਕਲਰ ਲਾਈਟ ਵੀ ਆ ਚੁੱਕਿਆ, ਕਲਰ ਡਾਰਕ ਵੀ ਆ ਚੁੱਕਿਆ ਹੈਗਾ। ਪਸੰਦ ਹੁਣ ਤੁਸੀਂ ਕਰਨੀ ਹੈਗੀ ਹੈ। ਦੇਖੋ ਕਿੰਨੇ ਕਿੰਨੇ ਸੋਹਣੇ, ਵਾਹ ਵਾਲੀ ਫੀਲਿੰਗ ਆਉਣੀ, ਸਿਰਫ ਪੰਜ ਸੌ ਤੇ ਬਾਰਾਂ ਰੁਪਏ 'ਚ ਲੈ ਕੇ ਜਾ ਸਕਦੇ ਹੈਗੇ ਆ ਜੀ।
ਵਾਓ ਵਾਲੀ ਫੀਲਿੰਗ ਤਾਂ ਬਿਲਕੁਲ ਆਣੀ ਹੈ ਹਰਜੀਤ ਜੀ। ਤੇ ਤੁਸੀਂ ਆਪ ਦੇਖੋ ਕਿ ਕਿੰਨੇ ਸੋਹਣੇ ਸੋਹਣੇ ਆਰਟੀਕਲਸ ਨੇ, ਤੁਸੀਂ ਇਹਨੂੰ ਆਪਣੇ ਅਕੋਰਡਿੰਗ ਸਟਾਈਲ ਕਰ ਸਕਦੇ ਹੋ, ਜੀਨਸ ਨਾਲ ਕਰ ਸਕਦੇ ਹੋ, ਥੱਲੇ ਸਪੈਗੇਟੀ ਪਾ ਕੇ ਸਟਾਈਲ ਕਰ ਸਕਦੇ ਹੋ, ਐਜ਼ ਅ ਜੈਕਟ ਕੈਰੀ ਕਰ ਸਕਦੇ ਹੋ। ਹੁਣ ਤੁਹਾਡੇ ਵਿਸ਼ਾ ਕਿ ਤੁਸੀਂ ਕੀ ਪਸੰਦ ਕਰਦੇ ਹੋ, ਕਿਹੋ ਜਿਹੇ ਆਰਟੀਕਲਸ ਲੈ ਕੇ ਜਾਣਾ ਚਾਹੁੰਦੇ ਹੋ, ਤੇ ਤੁਸੀਂ ਸਾਈਜ਼ ਦੀ ਟੈਨਸ਼ਨ ਨਹੀਂ ਲੈਣੀ ਤੇ ਆਪਣੇ ਬਜਟ ਦੇ ਅਕੋਰਡਿੰਗਲੀ ਵੱਡੇ ਡਿਪੂ ਤੇ ਆ ਕੇ ਚੂਜ਼ ਕਰ ਸਕਦੇ ਹੋ।
ਕੁੜੀਆਂ ਵਾਸਤੇ ਟਰੈਕ ਸੂਟ ਆ ਚੁੱਕੇ, ਕੁੜੀਆਂ ਫੇਵਰਟ ਕਲਰ ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕਿਆ ਗਿਆ, ਕਿੰਨਾ ਪਿਆਰਾ। ਦੇਖੋ ਹੁੱਡੀ ਆ ਚੁੱਕੀ ਹੈਗੀ, ਨਾਲ ਦੇਖੋ ਵਿਦ ਕੈਪ ਆ ਚੁੱਕੀ ਹੈਗੀ ਆ, ਨਾਲ ਦੇਖੋ ਲੋਅਰ ਬਹੁਤ ਸੋਹਣਾ ਆ ਚੁੱਕਿਆ ਹੈਗਾ। ਸਿਰਫ ਆਪਾਂ ਦੇਣਾ ਅੱਠ ਸੌ ਤੇ ਬਾਰਾਂ ਰੁਪਏ ਦੇਣਾ ਜੀ ਇਹ ਪੂਰਾ।
ਤੇ ਹਰਜੀਤ ਜੀ, ਅੱਠ ਸੌ ਬਾਰਾਂ ਵਿੱਚ ਕੱਲੀ ਹੁੱਡੀ ਦੇਣੀ ਹੈ ਜਾਂ ਪੂਰਾ ਸੈੱਟ ਦੇਣਾ ਹੈ?
ਪੂਰਾ ਸੈੱਟ ਦੇਣਾ, ਨਾਲ ਲੋਅਰ ਵੀ ਦੱਸਿਆ ਨਾ, ਦੇਖੋ ਨਾਲ ਲੋਅਰ ਵੀ ਆ ਚੁੱਕਾ ਬਹੁਤ ਸੋਹਣਾ, ਲੋਅਰ ਹੀ ਪੂਰਾ ਆਰਟੀਕਲ ਆਏਗਾ ਵਧੀਆ। ਦੇਖੋ ਲੋਅਰ ਦੇ ਰੇਟ ਤੇ ਆਪਾਂ ਤੁਹਾਨੂੰ ਪੂਰਾ ਟਰੈਕ ਸੂਟ ਦੇਣਾ ਹੈਗਾ। ਦੇਖੋ ਕਿੰਨਾ ਪਿਆਰਾ ਲੋਅਰ ਆ ਚੁੱਕਾ ਹੈਗਾ, ਸਿਰਫ ਅੱਠ ਸੌ ਬਾਰਾਂ ਵਿੱਚ ਦੇਣਾ ਹੈਗਾ।
ਸਹੀ ਗੱਲ ਹੈ, ਅੱਠ ਸੌ ਬਾਰਾਂ ਦੇ ਵਿੱਚ ਤੁਹਾਨੂੰ ਦੋਹੇ ਚੀਜ਼ਾਂ ਮਿਲ ਜਾਣੀਆਂ। ਪ੍ਰੋਪਰ ਲੋਅਰ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਇਸ ਵੇਲੇ ਇਸ ਲੋਅਰ ਨੂੰ ਮੈਂ ਹੱਥ ਲਾ ਕੇ ਦੇਖ ਰਹੀ ਹਾਂ, ਪ੍ਰੋਪਰ ਅੰਦਰ ਫਲੀਸ ਲੱਗੀ ਹੋਈ ਹੈ। ਆ ਦੇਖੋ, ਅੰਦਰ ਫਲੀਸ ਲੱਗੀ ਹੋਈ ਹੈ ਤੁਹਾਨੂੰ ਬਿਲਕੁਲ ਗਰਮ ਰੱਖਣ ਵਾਲੇ ਲੋਅਰਸ ਵੀ ਤੇ ਇਹ ਹੁਡੀਜ਼ ਵੀ। ਤੇ ਨਾਲ ਸਹੀ ਗੱਲ ਕਹੀਏ, ਅੱਠ ਸੌ ਬਾਰਾਂ ਦੇ ਵਿੱਚ ਤੁਹਾਨੂੰ ਦੋਹੇ ਚੀਜ਼ਾਂ ਮਿਲ ਰਹੀਆਂ ਨੇ, ਮਤਲਬ ਇਸ ਤੋਂ ਵਧੀਆ ਡੀਲ ਕਿੱਥੇ ਮਿਲਣੀ ਹੈ ਤੁਹਾਨੂੰ?
ਹੁਣ ਤੁਹਾਨੂੰ ਸਰਦੀਆਂ ਵਿੱਚ ਹੀਟਰ ਸੇਕਣ ਲੋੜ ਨਹੀਂ ਪੈਣੀ ਹੈਗੀ, ਤੁਸੀਂ ਇਹ ਪਾ ਕੇ ਬੈਠ ਜਾਣਾ ਮਾਰਾ, ਹੀਟਰ ਵਾਲਾ ਤੁਹਾਨੂੰ ਆਪੇ ਫੀਲਿੰਗ ਆਉਣ ਲੱਗ ਪੈਣੀ ਹੈਗੀ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਸ਼ੇਡਸ ਆ ਚੁੱਕੇ, ਡਿਜ਼ਾਈਨ ਹਰ ਤਰ੍ਹਾਂ ਦੀ ਹੈਗੀ, ਇਹ 'ਚ ਕਲਰ ਲਾਈਟ ਵੀ ਆ ਚੁੱਕਾ, ਕਲਰ ਡਾਰਕ ਵੀ ਆ ਚੁੱਕਾ। ਰੇਟ ਸਿਰਫ ਅੱਠ ਸੌ ਤੇ ਛੇ ਰੁਪਏ ਵਿੱਚ।
ਅੱਠ ਸੌ ਬਾਰਾਂ, ਅੱਠ ਸੌ ਛੇ ਦੀ ਰੇਂਜ ਦੇ ਵਿੱਚ ਜੇਕਰ ਤੁਹਾਨੂੰ ਇਹੋ ਜਿਹੇ ਨਾਈਟ ਸੂਟਸ, ਇਹੋ ਜਿਹੇ ਟਰੈਕ ਸੂਟਸ ਮਿਲ ਜਾਣੇ ਹੈ ਜਿਹੜੇ ਤੁਸੀਂ ਨਾਈਟ ਵੇਅਰ ਲਈ ਵੀ ਯੂਜ਼ ਕਰ ਸਕਦੇ ਹੋ, ਬਾਹਰ ਵੀ ਪਾ ਕੇ ਜਾ ਸਕਦੇ ਹੋ। ਦੇਖੋ, ਗੱਲ ਤਾਂ ਮੰਨਣੀ ਪੈਣੀ ਹੈ, ਵੱਡਾ ਟਿੱਪੂ ਟੌਰ ਠੱਪਾ ਤਾਂ ਪੂਰਾ ਬਣਾਉਂਦਾ ਹੈ। ਹੁਣ ਹਰਜੀਤ ਜੀ, ਇੱਕ ਚੀਜ਼ ਹੁੰਦੀ ਹੈ ਜਿਹੜੇ ਹੁੰਦੇ ਕੋਟਸ, ਆਪਾਂ ਬਹੁਤ ਲੱਭਦੇ ਹਾਂ ਉਹਨੂੰ ਆਨਲਾਈਨ, ਮੈਂ ਪਰਸਨਲੀ ਬਹੁਤ ਲੱਭਦੀ ਹਾਂ ਤੇ ਮੈਨੂੰ ਸੋਹਣੇ ਕੋਟਸ ਕਿੱਧਰੋਂ ਨਹੀਂ ਮਿਲਦੇ, ਜੇਕਰ ਮਿਲਦੇ ਆ ਤਾਂ ਘੱਟੋ ਘੱਟ ਸੱਤ ਅੱਠ ਹਜ਼ਾਰ ਦੇ ਹੁੰਦੇ ਆ।
ਹਾਂਜੀ,
ਹੁਣ ਤੁਸੀਂ ਕੋਟਸ ਦਿਖਾ ਦਿਓ ਮੈਨੂੰ ਸੋਹਣੇ ਜਿਹੇ।
ਆਪਾਂ ਤੁਹਾਨੂੰ ਸੋਹਣੇ ਸੋਹਣੇ ਦੇਣੇ ਹੈਗੇ। ਕੋਟ ਦੇਖੋ ਕਿੰਨੇ ਵਧੀਆ ਆ ਚੁੱਕੇ ਆ, ਬਿਲਕੁਲ ਡੀਸੈਂਟ ਪੀਸ ਹੈਗੇ, ਜਿੱਦਾਂ ਨਾ ਰਾਣੀਆਂ ਮਹਾਰਾਣੀ ਪਾਉਣੀ ਹੈਗੀਆਂ ਉਦਾਂ ਆਪਾਂ ਵਧੀਆ ਲੌਂਗ ਦੇਣੇ ਹੈਗੇ। ਦੇਖੋ ਆਪਾਂ ਕਿੰਨਾ ਪਿਆਰਾ ਪੀਸ ਦੇਣਾ ਨਾ, ਦੇਖੋ ਨੈਕ ਦੇ ਉੱਪਰ ਫਰ ਲੱਗੀ ਹੈ ਕਿ ਸਿਰਫ ਚੌਦਾਂ ਸੌ ਤੇ ਪਚਾਨਵੇਂ ਦੇਣਾ ਜੀ ਆਪਾਂ ਇਹ।
ਚੌਦਾਂ ਸੌ ਪਚਾਨਵੇਂ ਚ।
ਬਿਲਕੁਲ ਬਿਲਕੁਲ ਚੌਦਾਂ ਸੌ ਪਚਾਨਵੇਂ ਭਾਜੀ, ਦਿਖਾਓ ਮਾਰਾ ਕੈਮਰਾ ਮਾਰ ਕੇ, ਸਿਰਫ ਚੌਦਾਂ ਸੌ ਪਚਾਨਵੇਂ ਚ। ਇਹ ਨਹੀਂ ਕਿ ਆਪਾਂ ਗਾਹਕ ਦੇਖ ਰੇਟ ਲਾਉਣਾ, ਕੰਮ ਵੱਡਾ ਡਿਪੂ ਵਿੱਚ ਹੈ ਨਹੀਂਗਾ ਜੀ, ਚਾਹੇ ਬੱਚਾ ਕੋ ਸਿਆਣਾ, ਰੇਟ ਇੱਥੇ ਇੱਕ ਮਿੰਟ ਹੈਗਾ ਜੀ।
ਹੁਣ ਜੇਕਰ ਤੁਸੀਂ ਵੀ ਕੋਟਸ ਦੀ ਸ਼ਾਪਿੰਗ ਕਰਦੇ ਹੋ, ਤੁਸੀਂ ਵੀ ਜਾਣਦੇ ਹੋਵੋਗੇ ਕਿ ਵਧੀਆ ਕੁਆਲਿਟੀ ਦੇ ਜਿਹੜੇ ਕੋਟਸ ਹੁੰਦੇ ਆ ਨਾ, ਉਹ ਘੱਟੋ ਘੱਟ ਪੰਜ ਤੋਂ ਛੇ ਹਜ਼ਾਰ ਦੇ ਮਿਲਦੇ ਨੇ, ਬਟ ਚੌਦਾਂ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਇਹ ਵੈਰਾਈਟੀ, ਇਹ ਕਲਰ, ਇਹੋ ਜਿਹੀ ਕੁਆਲਿਟੀ, ਇਹ ਸਾਰਾ ਕੁਝ ਵੱਡੇ ਡਿਪੂ ਤੇ ਮਿਲ ਰਿਹਾ, ਫਿਰ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਜਾਣ ਦੀ ਲੋੜ ਹੈ।
ਤੁਹਾਨੂੰ ਜਾਣ ਦੀ ਲੋੜ ਨਹੀਂ, ਕਿਉਂਕਿ ਵੱਡੇ ਡਿਪੂ ਤੁਹਾਨੂੰ ਪਤਾ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਂਦੀ, ਘੱਟ ਰੇਟ ਦੀ ਮਿਲਦੀ ਹੈਗੀ ਹੈ, ਤਾਂ ਹੀ ਤੁਹਾਨੂੰ ਲੋਕੀ ਦੂਰ ਤੋਂ ਆ ਕੇ ਸ਼ਾਪਿੰਗ ਕਰਦੇ ਹੈਗੇ।
ਤੁਸੀਂ ਜੇਕਰ ਜਿਵੇਂ ਨਿਊ ਇਅਰ ਆ ਰਿਹਾ, ਤੁਸੀਂ ਬਾਹਰ ਜਾਣਾ, ਤੁਸੀਂ ਬਾਹਰ ਰਹਿੰਦੇ ਹੋ, ਹੁਣ ਜਿਵੇਂ ਅਸੀਂ ਜਾਣਦੇ ਹਾਂ ਕਿ ਮੌਸਮ ਇਹੋ ਜਿਹਾ ਆਇਆ ਹੋਇਆ, ਜਿਹੋ ਜਿਹੇ ਕੱਪੜੇ ਹੈਗੇ, ਜਿਹੋ ਜਿਹੀ ਕੁਆਲਿਟੀ ਹੈ, ਜਿਹੋ ਜਿਹੀ ਪ੍ਰਾਈਸ ਰੇਂਜ ਹੈ, ਮੈਨੂੰ ਲੱਗਦਾ ਤੁਸੀਂ ਪੂਰੇ ਖਾਨਦਾਨ ਦੀ ਸ਼ਾਪਿੰਗ ਕਰਕੇ ਜਾ ਸਕਦੇ ਹੋ।
ਆ ਦੇਖੋ ਪਲਾਜੋ ਸੂਟ ਆ ਚੁੱਕਾ, ਦੇਖੋ ਠੀਕ ਹੈ ਜੀ, ਵਿੰਟਰ ਵਿੱਚ ਆ ਚੁੱਕਾ, ਫੈਂਸੀ ਪਲਾਜੋ ਸੂਟ ਆ ਚੁੱਕਾ, ਬਹੁਤ ਸੋਹਣਾ ਕਲਰ ਆ ਚੁੱਕਾ, ਡਿਜ਼ਾਈਨਿੰਗ ਕਿੰਨੀ ਸੋਬਰ ਆ ਚੁੱਕੀ ਹੈਗੀ ਹੈ, ਬਿਲਕੁਲ ਦੇਖੋ ਚਮਕਦਾਰ ਪੂਰੀ ਹੈਗੀ ਹੈ। ਨਾਲ ਦੇਖੋ ਘੇਰਾ ਵੀ ਕਿੰਨਾ ਪਿਆਰਾ ਬਣਿਆ ਹੈਗਾ, ਜਿਹੜਾ ਬਾਹਰ ਤੁਹਾਨੂੰ ਤਿੰਨ ਤਿੰਨ ਚਾਰ ਚਾਰ ਹਜ਼ਾਰ ਮਿਲਦਾ ਹੈਗਾ, ਆਪਾਂ ਤੁਹਾਨੂੰ ਦੇਣਾ ਹੈਗਾ ਇਹ ਸਿਰਫ ਤੇਈ ਸੌ ਤੇ ਪੱਚੀ ਰੁਪਏ ਵਿੱਚ ਦੇਣਾ ਜੀ ਇਹ।
ਤੇਈ ਸੌ ਪੱਚੀ ਦੇ ਵਿੱਚ ਤੁਹਾਨੂੰ ਇੰਨਾ ਸੋਹਣਾ ਵਰਕ ਵੀ ਮਿਲ ਜਾਣਾ, ਗਰਮ ਸੂਟ ਮਿਲ ਜਾਣਾ ਤੇ ਮਤਲਬ ਮੈਂ ਹੈਰਾਨ ਹੋ ਰਹੀ ਹਾਂ, ਇਹੋ ਜਿਹਾ ਵਰਕ ਮਿਲ ਜਾਣਾ। ਤੁਸੀਂ ਆਪ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਤੇ ਕੁਆਲਿਟੀ ਟੌਪ ਨੌਚ ਕੁਆਲਿਟੀ ਤੁਹਾਨੂੰ ਮਿਲ ਜਾਣੀ ਹੈ।
ਕੁਆਲਿਟੀ ਦਾ ਕੋਈ ਕੰਪਰੋਮਾਈਜ਼ ਨਹੀਂ ਹੈਗਾ, ਠੀਕ ਹੈ ਜੀ। ਦੇਖੋ ਨਾਲ ਥ੍ਰੈਡ ਵਰਕ ਆ ਚੁੱਕਾ ਹੈਗਾ, ਇਹ ਵੀ ਬਹੁਤ ਸੋਹਣਾ ਹੈਵੀ ਆ ਚੁੱਕਾ ਹੈਗਾ, ਸਿਰਫ ਆਪਾਂ ਦੇਣਾ ਹੈਗਾ ਅਠਾਰਾਂ ਸੌ ਤੇ ਉਣੱਤਰ ਰੁਪਏ ਵਿੱਚ। ਇਹ ਨਹੀਂ ਕਿ ਵਰਕ ਵਧੀਆ ਦਾ ਰੇਟ ਵਧੀਆ ਦਾ, ਸਮਝ ਰੇਟ ਉਲਟ ਘਟਦਾ ਹੈ ਜੀ ਵੱਡੇ ਡਿਪੂ ਵਿੱਚ।
ਸਹੀ ਗੱਲ ਹੈ, ਉੱਥੇ ਤੁਸੀਂ ਦੇਖਿਆ ਕਿ ਕਿਵੇਂ ਉਹਦਾ ਪਰਲ ਦਾ ਵਰਕ ਹੋਇਆ ਹੋਇਆ, ਤੁਸੀਂ ਇੱਥੇ ਦੇਖਿਆ ਕਿਵੇਂ ਧਾਗੇ ਦਾ ਵਰਕ ਹੋਇਆ ਹੋਇਆ ਤੇ ਕੁਆਲਿਟੀ, ਸਹੀ ਗੱਲ ਹੈ, ਇੱਕ ਗੱਲ ਤਾਂ ਮੰਨਣੀ ਪੈਣੀ ਹੈ ਕਿ ਵੱਡੇ ਡਿਪੂ ਦੀ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ।
ਆ ਦੇਖੋ ਤੇਈ ਸੌ ਤੇ ਉਣੱਤਰ ਰੁਪਏ ਵਿੱਚ ਕਿੰਨਾ ਸੋਹਣਾ ਪੀਸ ਆ ਚੁੱਕਾ ਨਾ। ਤੇ ਆ ਦੇਖੋ ਕੁੜੀ ਪਾਈ ਖੜੀ ਹੈ, ਕਿੰਨੀ ਸੋਹਣੀ ਲੱਗਦੀ ਹੈ, ਤੁਸੀਂ ਵੀ ਇੱਦਾਂ ਸੋਹਣੇ ਲੱਗਣਾ ਹੈਗਾ, ਪਰ ਥੋੜ੍ਹਾ ਜਲਦੀ ਜਲਦੀ ਆ ਕੇ ਆਪਣੀ ਚੁਆਇਸ ਦੇ ਅਕੋਰਡਿੰਗ ਸੋਹਣੀ ਸੋਹਣੀ ਵੈਰਾਈਟੀ ਲੈ ਕੇ ਜਾਇਆ ਕਰੋ ਜੀ।
ਮਤਲਬ ਹੁਣ ਨਿਮਰਤ ਖੈਰਾ, ਸਰਗੁਣ ਸਾਰੇ ਫੇਲ ਕਰਦੇ ਨੇ ਤੁਸੀਂ ਜਦ ਇਹ ਵੱਡੇ ਡਿਪੂ ਦੇ ਸੂਟ ਪਾ ਲੈਣੇ ਆ।
ਬਿਲਕੁਲ ਬਿਲਕੁਲ, ਤੁਹਾਨੂੰ ਪਤਾ ਹੀ ਹੈ ਵੱਡੇ ਡਿਪੂ ਮਾਰੇ ਪੂਰੀ ਟੌਰ ਬਣਾਉਂਦਾ ਹੈਗਾ, ਆਪਣੇ ਭੈਣ ਭਾਈਆਂ ਖਿਆਲ ਵੀ ਰੱਖਦਾ ਹੈਗਾ। ਦੇਖੋ ਕਿੰਨਾ ਸੋਹਣਾ ਪਲਾਜ਼ੋ ਸੂਟ ਆ ਚੁੱਕਾ ਹੈ, ਬਿਲਕੁਲ ਲਾਈਟ ਵੇਟ ਵਿੱਚ ਆ ਚੁੱਕਾ ਹੈਗਾ, ਪੂਰਾ ਸ਼ਰਟ ਹੈਵੀ ਆ ਚੁੱਕਾ ਹੈਗਾ। ਆਪਾਂ ਗੱਲ ਕਰੀਏ ਲੋਅਰ ਦੀ, ਆਹ ਦੇਖੋ ਲੋਅਰ ਵੀ ਕਿੰਨਾ ਵਧੀਆ ਆ ਚੁੱਕਾ ਹੈਗਾ, ਤੇ ਨਾਲੇ ਵਿਦ ਸਟਾਲ ਵੀ ਆ ਚੁੱਕਾ, ਸਿਰਫ ਅੱਠ ਸੌ ਤੇ ਚੁਤਾਲੀ ਦੇਣਾ ਜੀ ਆਪਾਂ ਇਹ
ਹੁਣ ਜੇਕਰ ਤੁਸੀਂ ਡੇਲੀ ਵੇਅਰ ਲਈ ਕੋਈ ਸੂਟਸ ਪਾਉਣਾ ਪਸੰਦ ਕਰਦੇ ਹੋ ਕਿ ਤੁਸੀਂ ਬਾਹਰ ਜਾਣਾ, ਤੁਸੀਂ ਘਰੇ ਰਹਿਣਾ ਹੈ, ਤੇ ਤੁਹਾਨੂੰ ਬਾਹਰ ਜਾ ਕੇ ਬਹੁਤ ਜ਼ਿਆਦਾ ਪੈਸੇ ਪੱਟਣ ਦੀ ਲੋੜ ਨਹੀਂ ਹੈਗੀ। ਤੁਸੀਂ ਆਪ ਦੇਖੋ ਅੱਠ ਸੌ ਕਿੰਨੇ, ਅੱਠ ਸੌ ਚੁਰਾਨਵੇਂ ਦੇ ਵਿੱਚ ਤੁਹਾਨੂੰ ਇਹ ਚੀਜ਼ ਮਿਲ ਜਾਣੀ ਹੈ, ਨਾਲ ਤੁਹਾਨੂੰ ਸਟਾਲ ਵੀ ਮਿਲ ਜਾਣਾ ਬਕਾਇਦਾ।
ਅੱਠ ਸੌ ਚੁਰਾਨਵੇਂ ਚ ਜੀ।
ਕਿਉਂਕਿ ਅੱਜ ਕੱਲ੍ਹ ਕੀ ਹੁੰਦਾ, ਕੁਰਤੀ ਸੈੱਟ ਮਿਲ ਜਾਂਦੀ ਹੈ ਲੇਕਿਨ ਸਟਾਲ ਨਾਲ ਕੋਈ ਨਹੀਂ ਦਿੰਦਾ, ਲੇਕਿਨ ਤੁਹਾਨੂੰ ਅੱਠ ਸੌ ਚੁਰਾਨਵੇਂ ਦੇ ਵਿੱਚ ਨਾਲ ਸਟਾਲ ਵੀ ਮਿਲ ਜਾਣਾ, ਨਾਲ ਬਾਟਮ ਵੀ ਮਿਲ ਜਾਣਾ ਤੇ ਹੈਵੀ ਕੁਰਤਾ ਵੀ ਮਿਲ ਜਾਣਾ।
ਆਹ ਦੇਖੋ, ਸੋਲਾਂ ਸੌ ਤੇ ਇਕਿਆਸੀ ਵਿੱਚ ਲੈ ਕੇ ਜਾ ਸਕਦੇ ਹੈਗੇ। ਦੇਖੋ ਕਿੰਨਾ ਸੋਹਣਾ ਕਲਰ ਆ ਚੁੱਕਾ, ਨਾਲੇ ਕਿੰਨਾ ਸੋਹਣਾ ਸਾਈਜ਼ ਵੀ ਆ ਚੁੱਕਾ ਖੁੱਲ੍ਹਾ ਡੋਲਾ, ਠੀਕ ਹੈ। ਥ੍ਰੀ ਐਕਸਲ ਆ ਚੁੱਕਾ, ਸਿਰਫ ਸੋਲਾਂ ਸੌ ਤੇ ਇਕਿਆਸੀ ਲੈ ਕੇ ਜਾ ਸਕਦੇ। ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣਗੇ, ਸਾਈਜ਼ ਹਰ ਤਰ੍ਹਾਂ ਤੁਹਾਨੂੰ ਮਿਲ ਜਾਣੇ ਹੈਗੇ ਆ।
ਜਿਵੇਂ ਹਜੇ ਆਪਾਂ ਗੱਲ ਹੀ ਕਰ ਰਹੇ ਸੀਗੇ ਕਿ ਸਾਈਜ਼ ਦਾ ਬੜਾ ਇਸ਼ੂ ਆਉਂਦਾ, ਹੁਣ ਤੁਸੀਂ ਆਪ ਦੇਖੋ, ਅਸੀਂ ਤੁਹਾਨੂੰ double X L, triple X L, five X L ਦੇ ਵੀ ਪ੍ਰੋਡਕਟਸ ਦਿਖਾ ਰਹੇ ਹਾਂ ਕਿ ਤੁਸੀਂ ਹੁਣ ਟੈਨਸ਼ਨ ਨਹੀਂ ਲੈਣੀ ਕਿਸੇ ਵੀ ਸਾਈਜ਼ ਦੀ, ਕਿਸੇ ਵੀ ਕਲਰ ਦੀ। ਜੋ ਤੁਹਾਡਾ ਬਜਟ ਹੈ ਤੁਸੀਂ ਆ ਕੇ ਦੱਸੋ, ਤੁਹਾਨੂੰ ਉਸ ਬਜਟ ਦੇ ਵਿੱਚ ਮਿਲ ਜਾਣਾ ਹੈ।
ਕੁੜੀਆਂ ਵਾਸਤੇ ਬਹੁਤ ਸੋਹਣੇ ਸੋਹਣੇ ਨਾਈਟ ਸੂਟ ਆ ਚੁੱਕੇ ਟੈਡੀਆਂ ਵਾਲੇ। ਦੇਖੋ ਫਰੰਟ ਤੇ ਟੈਡੀ ਬਣੇ ਹੈਗੇ ਆ ਤੇ ਨਾਲ ਦੇਖੋ ਬੈਕ ਤੇ ਟੈਡੀ ਬਣੇ ਹੈਗੇ ਆ, ਠੀਕ ਹੈ ਜੀ। ਜੋ ਘਰ ਤੁਹਾਡੇ ਬੱਚੇ ਹੈਗੇ ਰੋਣ ਲੱਗ ਪੈਂਦੇ, ਤੁਸੀਂ ਪਾ ਕੇ ਮੂਹਰੇ ਬਹਿ ਜਾਓ, ਬੱਚੇ ਨੇ ਆਪੇ ਦੇਖੇ ਹੱਸਣ ਆਪਣਾ, ਦੇਖੋ ਖੁਸ਼ ਹੋ ਜਾਣੇ ਹੈਗੇ ਆ।
ਤੇ ਸਿਰਫ ਤੁਹਾਨੂੰ ਟੈਡੀ ਇਸ ਨਾਈਟ ਸੂਟ ਤੇ ਬਣੇ ਹੋਏ ਨਹੀਂ ਮਿਲ ਰਹੇ। ਜਿਹੜਾ ਕੱਪੜਾ ਇਹ, ਇਹਨੂੰ ਆਪਾਂ ਟੈਡੀ ਫਰ ਕਹਿੰਦੇ ਆ, ਤੇ ਜਿਹੜਾ ਮੈਨੂੰ ਲੱਗਦਾ ਮੇਰਾ ਵਿੰਟਰ ਸੀਜ਼ਨ ਦਾ ਫੇਵਰੇਟ ਸਟੱਫ ਹੈ, ਕਿਉਂਕਿ ਇੰਨਾ ਜ਼ਿਆਦਾ ਸੌਫਟ ਹੁੰਦਾ ਹੈ ਤੇ ਨਾਲ ਤੁਸੀਂ ਇਹਨੂੰ ਪਾ ਲੈਣਾ ਤਾਂ ਕਿਊਟ ਤਾਂ ਤੁਸੀਂ ਆਪੇ ਹੀ ਲੱਗਣਾ।
ਤੇ ਨਾਲ ਵਿਦ ਪਾਕਟਾਂ ਵੀ ਆ ਚੁੱਕੀਆਂ। ਰੇਟ ਤੁਹਾਨੂੰ ਮਿਲਣਾ ਸਿਰਫ ਚਾਰ ਸੌ ਤੇ ਅਠਾਸੀ ਰੁਪਏ ਵਿੱਚ।
ਮਤਲਬ ਮੈਨੂੰ ਤਾਂ ਬਹੁਤ ਸੋਹਣੇ ਲੱਗ ਰਿਹਾ ਇਹ, ਮੈਨੂੰ ਲੱਗਦਾ ਮੈਂ ਪਹਿਲਾਂ ਹੀ ਸਾਈਡ ਰਖਾਉਣ ਲੱਗੀ ਹਾਂ ਇਹਨਾਂ ਨੂੰ ਕਿ ਮੈਂ ਲੈ ਕੇ ਜਾਣਾ। ਚਾਰ ਸੌ ਅਠਾਸੀ ਦੇ ਵਿੱਚ ਇਹੋ ਜਿਹੇ ਨਾਈਟ ਸੂਟ ਮਤਲਬ ਇਸ ਕੁਆਲਿਟੀ ਦੇ ਨਾਲ ਤਾਂ ਕਿਤੇ ਵੀ ਨਹੀਂ ਮਿਲਦੇ।
ਦੇਖੋ ਕਿੰਨੇ ਕਿੰਨੇ ਸੋਹਣੇ ਆ। ਦੇਖੋ ਸਟ੍ਰਾਬੇਰੀ ਵਾਲੇ ਆ ਚੁੱਕੇ, ਹਾਰਟ ਵਾਲੇ ਆ ਚੁੱਕੇ, ਟੈਡੀਆਂ ਵਾਲੇ ਆ ਚੁੱਕੇ, ਸਿਰਫ ਚਾਰ ਸੌ ਤੇ ਅਠਾਸੀ ਰੁਪਏ ਵਿੱਚ ਲੈ ਕੇ ਜਾ ਸਕਦੇ ਹੈਗੇ ਆ।
ਤੁਸੀਂ ਆਪ ਇੱਕ ਵਾਰ ਕੁਆਲਿਟੀ ਵੱਲ ਦੇਖੋ, ਤੁਸੀਂ ਆਪ ਇੱਕ ਵਾਰ ਇਹਦੀ ਲੁੱਕ ਵੱਲ ਦੇਖੋ, ਕਿੰਨੀ ਸੋਹਣੀ, ਕਿੰਨੀ ਗ੍ਰੇਸਫੁਲ ਲੁੱਕ ਹੈ। ਤੇ ਆਹ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਹੈ ਇਹ, ਬਹੁਤ ਹੀ ਜ਼ਿਆਦਾ ਕਿ ਤੁਹਾਨੂੰ ਰਾਤੀ ਕੰਬਲ ਲੈਣ ਦੀ ਵੀ ਲੋੜ ਨਹੀਂ ਪੈਣੀ, ਇੰਨਾ ਜ਼ਿਆਦਾ ਸੌਫਟ ਕੱਪੜਾ। ਤੇ ਜੇਕਰ ਤੁਸੀਂ ਇਹਨੂੰ ਪਾ ਲੈਣਾ, ਤੁਸੀਂ ਆਪ ਜੱਚ ਜਾਣਾ।
ਤੁਹਾਡੇ ਕੰਬਲ ਦੇ ਪੈਸੇ ਬਚਾਣੇ ਹੈਗੇ। ਦੇਖੋ ਕਿੰਨਾ ਸੋਹਣਾ ਇਹ ਵੀ ਕਲਰ ਆ ਚੁੱਕਾ, ਡਿਜ਼ਾਈਨਿੰਗ ਕਿੰਨੀ ਸੋਬਰ ਆ ਚੁੱਕੀ ਹੈ, ਅਲੱਗ ਸਟਾਈਲ ਆ ਚੁੱਕਾ ਹੈਗਾ। ਇਹ ਵੀ ਆਪਾਂ ਤੁਹਾਨੂੰ ਚਾਰ ਸੌ ਤੇ ਅਠਾਸੀ ਦੇਣੇ ਹੈਗੇ, ਠੀਕ ਹੈ ਜੀ। ਤੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਟੈਡੀ ਆ ਚੁੱਕੇ, ਨਾਲ ਦੇਖੋ ਲੋਅਰ ਵੀ ਕਿੰਨਾ ਵਧੀਆ ਆ ਚੁੱਕਾ, ਲੋਅਰ ਤੇ ਨਾਲ ਟੈਡੀ ਬਣੇ ਹੈਗੇ ਆ। ਬਹੁਤ ਸੋਹਣਾ ਆਰਟੀਕਲ ਆ ਚੁੱਕਾ, ਸਿਰਫ ਚਾਰ ਸੌ ਤੇ ਅਠਾਸੀ ਲੈ ਕੇ ਜਾ ਸਕਦੇ ਹੈਗੇ ਆ।
ਸਾਡੇ ਕੰਬਲ ਦੇ ਕੱਪੜੇ ਦਾ ਜਿਹੜਾ ਸਟੱਫ ਹੁੰਦਾ ਉਹ ਇਦਾਂ ਦਾ ਹੁੰਦਾ, ਹੁਣ ਤੁਹਾਨੂੰ ਨਾਈਟ ਸੂਟ 'ਚ ਮਿਲ ਜਾਣਾ, ਮਤਲਬ ਕੰਬਲ ਦੇ ਪੈਸੇ ਵੀ ਬਚਾ ਲੈਣੇ। ਸਾਰਾ ਸਾਰੇ ਪਾਸੋਂ ਵੱਡਾ ਡਿਪੂ ਨੇ ਸੋਚ ਕੇ ਰੱਖਿਆ ਹੋਇਆ ਹੈ ਕਿ ਜਿੱਧਰੋਂ ਤੁਹਾਡੇ ਪੈਸੇ ਬਚਦੇ ਬਚਾ ਲਓ ਬਸ।
ਇਹ ਵੀ ਤੁਹਾਡੇ ਵਾਸਤੇ ਆ ਚੁੱਕੇ ਮਿੰਨੀ ਕੰਬਲ ਨਾਈਟ ਸੂਟ ਆ ਚੁੱਕੇ ਹੈਗੇ ਆ। ਇਹ ਵੀ ਕਿੰਨਾ ਪਿਆਰਾ ਸਟਾਫ ਆ ਚੁੱਕਾ ਹੈਗਾ। ਆਪਾਂ ਜਿਹੜੇ ਸੱਤ ਸੌ ਤੇ ਉਣੱਤਰ ਰੁਪਏ ਦੇਣਾ ਜੀ। ਨਾਲ ਦੇਖੋ ਲੋਅਰ ਵੀ ਕਿੰਨੇ ਕਿੰਨੇ ਟੋਰੀ ਆ ਚੁੱਕੇ, ਪੂਰੇ ਸਟੈਚੂਅਲ ਪੀਸ ਹੈ ਜੀ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ।
ਬਹੁਤ ਹੀ ਸੋਹਣਾ ਆਰਟੀਕਲ ਹੈ, ਤੁਸੀਂ ਦੇਖ ਸਕਦੇ ਹੋ, ਤੇ ਕਿੰਨਾ ਸੱਤ ਸੌ ਸੱਤਰ ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ ਹੈ ਤੇ ਬਹੁਤ ਹੀ ਤੁਹਾਨੂੰ ਨਿੱਘਾ ਰੱਖਣ ਵਾਲਾ, ਬਹੁਤ ਵਧੀਆ ਕੁਆਲਿਟੀ ਦੇ ਜਿਹੜੇ ਹੈਗੇ ਆ ਤੁਹਾਨੂੰ ਮਿਲ ਜਾਣੇ ਆ।
ਆ ਵੀ ਦੇਖੋ ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ, ਫਲਾਵਰ ਨਾਲ ਆ ਚੁੱਕਾ, ਠੀਕ ਆ। ਤੁਸੀਂ ਪਾਉਣਾ ਹੁਣ ਮੱਠੀ ਮੱਠੀ ਖੁਸ਼ਬੂ ਵੀ ਆਉਣੀ ਹੈਗੀ ਆ ਤੁਹਾਨੂੰ, ਰੂਮ ਫਰੈਸ਼ਨਰ ਮਾਰਨ ਦੀ ਲੋੜ ਨਹੀਂ, ਨਾ ਖੁਸ਼ਬੂ ਇੰਨੀ ਤੁਹਾਨੂੰ ਵਧੀਆ ਮਿਲਣੀ ਹੈਗੀ ਨਾਈਟ ਸੂਟਾਂ ਵਿੱਚੋਂ ਜੀ।
ਵਾਈਡ ਵੱਡਾ ਟੀਪੂ ਨਾਲ ਤੁਹਾਨੂੰ ਸੂਟਾਂ ਦੇ ਹੁਣ ਫ੍ਰੈਗਰੈਂਸ ਵੀ ਪ੍ਰੋਵਾਈਡ ਕਰ ਰਹੇ ਆ। ਮਤਲਬ ਮੈਨੂੰ ਨਹੀਂ ਲੱਗਦਾ ਇਦਾਂ ਦੀ ਡੀਲ ਤੁਹਾਨੂੰ ਮਿਲਣ ਵਾਲੀਆਂ ਨੇ ਕਿ ਤੁਸੀਂ ਹੁਣ ਫੁੱਲਾਂ ਵਾਲਾ ਨਾਈਟ ਸੂਟ ਪਾਇਆ, ਨਾਲ ਫ੍ਰੈਗਰੈਂਸ ਵੀ ਆਈ ਜਾਣੀ ਹੈ।
ਬਿਲਕੁਲ ਬਿਲਕੁਲ, ਟੂ ਇਨ ਵਨ ਤੁਹਾਨੂੰ ਪਤਾ,
ਡਬਲ ਡਬਲ ਫਾਇਦਾ ਕਰਾ ਰਿਹਾ ਵੱਡਾ ਟੀਪੂ ਤੁਹਾਡਾ।
buy one get one free ਵਾਲਾ ਕੰਮ ਹੋ ਜਾਣਾ ਜੀ। ਪਰਫਿਊਮ ਨਾਲ ਤੁਹਾਨੂੰ ਫ੍ਰੀ ਮਿਲ ਜਾਣੇ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ, ਕਿੰਨੇ ਸੋਹਣੇ ਸਾਈਜ਼ ਵੀ ਆ ਚੁੱਕੇ ਖੁੱਲੇ ਡੋਲੇ ਦੇ ਵਿੱਚ ਹੀ, ਠੀਕ ਹੈ ਜੀ। ਬਲੈਕ ਕਲਰ ਬਹੁਤ ਸੋਹਣਾ ਆ ਚੁੱਕਾ, ਨਾਲ ਨਿੱਕੇ ਨਿੱਕੇ ਹਾਰਟ ਹੀ ਬਣੇ, ਇਹ 'ਚ ਵੈਰਾਈਟੀ ਹੋਰ ਵੀ ਬੇਸ਼ੁਮਾਰ ਆ ਚੁੱਕੀ ਹੈਗੀ ਆ।
ਹਜੇ ਆਪਾਂ ਜੇਕਰ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਜਿਹੜੇ ਵੀ ਆਰਟੀਕਲ ਤੁਹਾਨੂੰ ਦਿਖਾਉਂਦੇ ਹੋ ਆਪਾਂ ਸਿੰਗਲ ਪੀਸਿਸ ਦੇ ਵਿੱਚ ਦਿਖਾਉਂਦੇ ਹਾਂ ਕਿ ਇਹੋ ਜਿਹੀ ਵੈਰਾਈਟੀ ਆਈ ਹੋਈ ਹੈ, ਇਹੋ ਜਿਹੇ ਆਪਸ਼ਨਸ ਹੈ ਜਿਨ੍ਹਾਂ ਵਿੱਚ ਤੁਸੀਂ ਆ ਕੇ ਚੂਜ਼ ਕਰ ਸਕਦੇ ਹੋ। ਬਟ ਵੈਰਾਈਟੀ ਜਦ ਤੁਸੀਂ ਇੱਥੇ ਆਓਗੇ, ਤੁਸੀਂ ਆਪ ਇੱਕ ਵਾਰ ਪਿੱਛੇ ਵੀ ਨਿਗਾਹ ਮਾਰ ਕੇ ਦੇਖੋ ਕਿੰਨੀ ਬੇਸ਼ੁਮਾਰ ਬੇਸ਼ੁਮਾਰ ਵੀ ਵਰਡ ਮੈਨੂੰ ਲੱਗਦਾ ਹੈ ਕਿ ਮੈਂ ਗ- ਗਲਤ ਵਰਡ ਬੋਲ ਰਹੀ ਹਾਂ, ਕਿਉਂਕਿ ਇੰਨੀ ਜ਼ਿਆਦਾ ਵੈਰਾਈਟੀ ਇੱਥੇ ਆਈ ਹੋਈ ਹੈ ਕਿ ਤੁਸੀਂ ਜਿੱਥੇ ਤੱਕ ਦੇਖੋਗੇ palazzo suits, jackets, shackets, hoodies, night suit, track suits, ਜਿਹੜੀ ਚੀਜ਼ ਤੁਸੀਂ ਪ੍ਰੈਫਰ ਕਰਦੇ ਹੋ ਤੁਹਾਨੂੰ ਸਾਰਾ ਕੁਝ ਵੱਡੇ ਡਿਪੂ ਤੇ ਮਿਲ ਜੂਗਾ। ਤੁਹਾਨੂੰ ਇਹਨਾਂ ਵਿੱਚੋਂ ਕੁਝ ਪਸੰਦ ਆਉਂਦਾ, ਤੁਸੀਂ ਇੱਥੇ ਆ ਕੇ ਚੂਜ਼ ਕਰ ਸਕਦੇ ਹੋ ਤੇ ਵੱਡੇ ਡਿਪੂ ਤੇ ਆ ਕੇ ਸ਼ਾਪਿੰਗ ਕਰ ਸਕਦੇ ਹੋ, ਆਨਲਾਈਨ ਸ਼ਾਪਿੰਗ ਵੀ ਕਰ ਸਕਦੇ ਹੋ। ਹੁਣ ਹਰਜੀਤ ਜੀ ਕਹਿ ਰਹੇ ਮੇਰਾ ਟਾਈਮ ਨਾ ਵੇਸਟ ਕਰੋ, ਮੈਨੂੰ ਪ੍ਰੋਡਕਟ ਦਿਖਾ ਲੈਣ ਦਿਓ ਇੱਕ ਵਾਰੀ।
ਬਿਲਕੁਲ ਬਿਲਕੁਲ, ਤੁਸੀਂ ਗੱਲਾਂ ਕਰੀਓ, ਆਪਾਂ ਮਾਰੇ ਦਿਖਾਈ ਜਾਣੇ ਤੁਹਾਨੂੰ ਵੈਰਾਈਟੀ, ਠੀਕ ਹੈ ਜੀ। ਆ ਦੇਖੋ ਕਿੰਨੇ ਕਿੰਨੇ ਸੋਹਣੀ ਕੁੜੀਆਂ ਵਾਸਤੇ ਆ ਚੁੱਕੇ, ਟਰਾਊਜ਼ਰ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ ਆ। ਇਹ 'ਚ ਵੱਖੋ ਵੱਖ ਤੁਹਾਨੂੰ ਕਲਰ ਮਿਲਣੇ, ਵੱਖੋ ਵੱਖ ਤੁਹਾਨੂੰ ਡਿਜ਼ਾਈਨ ਮਿਲਣੀ ਹੈਗੀ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਬਹੁਤ ਪਿਆਰੇ ਪਿਆਰੇ ਸ਼ੇਡਸ ਆ ਚੁੱਕੇ ਇਹਦੇ ਵਿੱਚ ਵੀ।
ਬਹੁਤ ਪਿਆਰੇ ਜੋਗਰਸ ਆ ਚੁੱਕੇ ਨੇ, ਬੜੀ ਬੜੀ ਵਧੀਆ ਕੁਆਲਿਟੀ ਲੱਗ ਰਹੀ ਹੈ। ਮਤਲਬ ਮੈਂ ਆਪ ਵੀ ਦੇਖ ਰਹੀ ਹਾਂ ਕਿ ਇੰਨੀ ਵਧੀਆ ਕੁਆਲਿਟੀ ਦੇ ਜਿਹੜੇ ਜੋਗਰਸ ਨੇ ਤੁਹਾਨੂੰ ਮਿਲ ਜਾਣੇ ਆ, ਕਲਰ ਆਪਸ਼ਨ ਸਾਰੇ ਮਿਲ ਜਾਣੇ ਆ। ਤੁਸੀਂ ਓਲਿਵ ਕਲਰ ਲੈਣਾ, ਤੁਸੀਂ ਲੈਵੈਂਡਰ ਕਲਰ ਲੈਣਾ, ਤੁਸੀਂ ਬਲੈਕ ਕਲਰ ਲੈਣਾ, ਤੁਸੀਂ ਪਰਪਲ ਕਲਰ ਲੈਣਾ, ਤੁਸੀਂ ਬੇਜ ਕਲਰ ਲੈਣਾ, ਤੁਹਾਨੂੰ ਸਾਰੇ ਕਲਰ, ਸਾਰੇ ਦੇ ਸਾਰੇ ਕਲਰ ਆਪਸ਼ਨ ਤੁਹਾਨੂੰ ਮਿਲ ਜਾਣੇ ਜੋਗਰਸ ਦੇ ਵਿੱਚ।
ਆ ਦੇਖੋ ਵਿੰਟਰ ਲੋਅਰ ਆ ਚੁੱਕਿਆ ਹੈਗਾ, ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ। ਛੇ ਸੌ ਤੇ ਪਝੱਤਰ ਰੁਪਏ ਦੇਣਾ ਹੈਗਾ। ਇਹ 'ਚ ਕਲਰ ਲਾਈਟ ਵੀ, ਕਲਰ ਡਾਰਕ ਵੀ ਆ ਚੁੱਕਿਆ ਹੈਗਾ।
ਅੱਜ ਕੱਲ੍ਹ ਕਾਰਗੋ ਪਾਕਟਸ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ, ਤੁਸੀਂ ਦੇਖ ਸਕਦੇ ਹੋ ਕਾਰਗੋ ਪਾਕਟਸ ਤੁਹਾਨੂੰ ਮਿਲ ਜਾਣੀ ਹੈ, ਜੋਗਰ ਸਟਾਈਲ ਤੁਹਾਨੂੰ ਮਿਲ ਜਾਣਾ ਹੈ, ਨਾਲੇ ਪ੍ਰੋਪਰ ਮੋਟਾ ਕੱਪੜਾ ਹੈ ਕਿ ਤੁਸੀਂ ਵਿੰਟਰਸ ਦੇ ਵਿੱਚ ਪਾ ਸਕਦੇ ਹੋ। ਆ ਦੇਖੋ ਥੱਲੇ ਫਲੀਸ ਲੱਗੀ ਹੋਈ ਹੈ, ਇੱਕ ਵਾਰੀ ਫਿਰ ਨਿਗਾਹ ਮਾਰ ਕੇ ਦੇਖ ਸਕਦੇ ਹੋ। ਤੇ ਇੰਨੇ ਘੱਟ ਪ੍ਰਾਈਸ ਦੇ ਵਿੱਚ ਪ੍ਰੋਪਰ ਤੁਹਾਡੇ ਸਟਾਈਲ ਦਾ ਧਿਆਨ ਰੱਖਿਆ ਗਿਆ ਹੈ ਕਿ ਤੁਸੀਂ ਕਾਰਗੋ ਪਾਕਟਸ, ਟਰਾਊਜ਼ਰਸ ਆਪਣੇ ਸਟਾਈਲ ਨਾਲ, ਆਪਣੇ ਕਲਰ ਆਪਸ਼ਨਸ ਦੇ ਨਾਲ, ਆਪਣੀ ਚੋਇਸ ਦੇ ਨਾਲ ਲੈ ਸਕੋ।
ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੈਕਟਾਂ, ਕੁੜੀਆਂ ਦੀ ਫੇਵਰੇਟ ਜੈਕਟਾਂ ਆ ਚੁੱਕੀਆਂ ਹੈਗੀਆਂ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ, ਪੂਰਾ ਡੀਸੈਂਟ ਪੀਸ ਹੈਗਾ। ਸ਼ਾਰਟ ਜੈਕਟ ਆ ਚੁੱਕੀ ਹੈਗੀ ਆ, ਸਿਰਫ ਆਪਾਂ ਤਾਂ ਚੌਦਾਂ ਸੌ ਤੇ ਚੁਰਾਨਵੇਂ 'ਚ ਦੇਣੀ ਹੈ ਜੀ ਇਹ।
ਮੈਨੂੰ ਲੱਗ ਰਿਹਾ ਜਿਹੜੀ ਪਫਰ ਜੈਕਟਸ ਹੁੰਦੀਆਂ ਨੇ ਨਾ, ਕੁੜੀਆਂ ਦਾ ਫੇਵਰੇਟ ਪਾਰਟ ਹੁੰਦਾ ਸਰਦੀਆਂ ਦਾ, ਤਾਂ ਜੇਕਰ ਤੁਹਾਨੂੰ ਇਹੋ ਜਿਹੀਆਂ ਪਫਰ ਜੈਕਟਸ ਮਿਲ ਜਾਣੀਆਂ ਨੇ ਚੌਦਾਂ ਸੌ ਪਚਾਨਵੇਂ ਦੀ ਰੇਂਜ ਦੇ ਵਿੱਚ, ਤੁਸੀਂ ਕ੍ਰੌਪ ਲਾਈਕ ਕਰਦੇ ਹੋ ਤੁਹਾਨੂੰ ਕ੍ਰੌਪ ਮਿਲ ਜਾਣੀ ਹੈ, ਤੁਸੀਂ ਲੰਬੀ ਲਾਈਕ ਕਰਦੇ ਹੋ, ਤੁਸੀਂ ਜਿੱਦਾਂ ਦੀ ਲਾਈਕ ਕਰਦੇ ਹੋ, ਵਿਦ ਫਰ ਲਾਈਕ ਕਰਦੇ ਹੋ, ਵਿਦਆਊਟ ਫਰ ਲਾਈਕ ਕਰਦੇ ਹੋ, ਜਿਹੜੇ ਕਲਰ ਆਪਸ਼ਨ ਤੁਸੀਂ ਲਾਈਕ ਕਰਦੇ ਹੋ ਤੁਹਾਨੂੰ ਸਾਰੇ ਮਿਲ ਜਾਣਾ। ਦੇਖੋ ਅਸੀਂ ਤੁਹਾਡੇ ਲਈ ਦਿਖਾਤੇ ਹੋਏ ਹੈ ਤੇ ਹਜੇ ਅਸੀਂ ਚਾਰ ਪੰਜ ਪੀਸ ਦਿਖਾਇਆ, ਹਰਜੀਤ ਜੀ ਕਿੰਨੀ ਕੁ ਵੈਰਾਈਟੀ ਆਈ ਹੋਈ ਹੈ?
ਬੇਸ਼ੁਮਾਰ ਵੈਰਾਈਟੀ ਆ ਚੁੱਕੀ ਹੈਗੀ ਹੈ, ਤੁਸੀਂ ਜਲਦੀ ਜਲਦੀ ਆਉਣ ਦੀ ਕੋਸ਼ਿਸ਼ ਕਰੇਗਾ। ਤੁਹਾਨੂੰ ਪਤਾ ਵੱਡਾ ਪੂਰਾ ਫੈਮਿਲੀ ਕੰਪਲੀਟ ਸ਼ੋਰੂਮ ਹੈ, ਜਿੱਥੇ ਹਰ ਤਰ੍ਹਾਂ ਵੈਰਾਈਟੀ ਘੱਟ ਰੇਟ ਮਿਲਦੀ ਹੈਗੀ। ਇਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈ ਜੈਕਟਾਂ, ਲਾਈਟ ਵੇਟ ਵਿੱਚ ਆ ਚੁੱਕੀਆਂ ਹੈਗੀਆਂ। ਇਹ ਵੀ ਆਪਾਂ ਤੁਹਾਨੂੰ ਦੇਣੀ ਹੈ ਸਿਰਫ ਆਪਾਂ ਅੱਠ ਸੌ ਤੇ ਪਚਾਨਵੇਂ 'ਚ।
ਮੈਨੂੰ ਲੱਗਦਾ ਇੰਨੀ ਵੈਰਾਈਟੀ ਆਈ ਹੋਈ ਹੈ ਕਿ ਮੈਂ ਪੰਜ ਨੌ ਦੀ ਹਾਈਟ ਦੀ ਹਾਂ, ਮੈਂ ਵੀ ਲੁਕਣ ਵਾਲੀ ਹਾਂ ਵੈਰਾਈਟੀ ਦੇ ਥੱਲੇ। ਤੇ ਪਤਾ ਹਰਜੀਤ ਜੀ ਕਹਿ ਰਹੇ ਕਿ ਇੰਨੀ ਵੈਰਾਈਟੀ ਹੈ, ਇੰਨੀ ਜ਼ਿਆਦਾ ਕਿ ਤੁਸੀਂ ਵੈਰਾਈਟੀ ਨਹੀਂ ਖਤਮ ਹੋਣ ਦਾ ਨਾਮ ਲਓਗੇ। ਤੁਸੀਂ ਜਿਹੜਾ ਕਲਰ, ਜਿਹੜਾ ਸਾਈਜ਼ ਕਹੋਗੇ ਤੁਹਾਨੂੰ ਸਭ ਕੁਝ ਮਿਲ ਜਾਣਾ ਹੈ।
ਬਾਕੀ ਇਹਦਾ ਤੁਹਾਨੂੰ ਟ੍ਰੇਲਰ ਹੀ ਆ, ਤੁਹਾਨੂੰ ਪਤਾ ਮੂਵੀ ਵਾਲੇ ਬਾਕੀ ਬਾਕੀ ਮੂਵੀ ਤੁਸੀਂ ਦੇਖਣੀ ਤੇ ਵੱਡਾ ਤੁਸੀਂ ਜਲਦੀ ਵਿਜ਼ਿਟ ਕਰ ਸਕਦੇ ਹੋ, ਕੋਈ ਚੀਜ਼ ਘਰ ਮੰਗਵਾਉਣੀ ਘਰ ਮੰਗਵਾ ਸਕਦੇ ਹੈਗੇ ਆ।
ਬਿਲਕੁਲ ਸਹੀ ਗੱਲ ਹੈ ਕਿ ਇੱਕ ਗੱਲ ਬਿਲਕੁਲ ਸਹੀ ਗੱਲ ਕਹੀ ਹੈ ਕਿ ਇਹ ਬਿਲਕੁਲ ਟ੍ਰੇਲਰ ਹੀ ਹੈ, ਮਤਲਬ ਇੱਕ ਟੀਜ਼ਰ ਕਹਿੰਦੇ ਨਾ ਜਿਹਨੂੰ, ਕਿ ਇੱਕ ਛੋਟਾ ਜਿਹਾ ਦਸ ਸੈਕਿੰਡ ਦਾ ਟੀਜ਼ਰ ਦਿਖਾਤਾ ਹੁੰਦਾ ਹੈ। ਤੁਸੀਂ ਇਹੀ ਮੰਨ ਕੇ ਚੱਲੋ ਕਿ ਇਹ ਸਿਰਫ ਔਰ ਸਿਰਫ ਦਸ ਸੈਕਿੰਡ ਦਾ ਟੀਜ਼ਰ ਹੈ। ਪੂਰੀ ਪਿਕਚਰ ਜੇਕਰ ਤੁਸੀਂ ਦੇਖਣੀ ਤੁਸੀਂ ਵੱਡੇ ਡਿਪੂ ਤੇ ਆ ਸਕਦੇ ਹੋ। ਤੁਸੀਂ ਵੱਡਾ ਡਿਪੂ ਬੰਗਾ ਨੂੰ Instagram ਤੇ, YouTube ਤੇ, Facebook ਤੇ ਫੋਲੋ ਕਰ ਸਕਦੇ ਹੋ। ਤੁਸੀਂ ਆਪਣੀ ਪਸੰਦ ਦੀ ਜਿਹੜਾ ਵੀ ਤੁਹਾਡਾ ਤੁਹਾਨੂੰ ਪ੍ਰੋਡਕਟ ਪਸੰਦ ਆਉਂਦਾ, ਜਿਹੜਾ ਵੀ ਕੱਪੜਾ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ, ਤੁਸੀਂ ਇੱਥੇ ਆ ਕੇ ਵੀ ਸ਼ਾਪਿੰਗ ਕਰ ਸਕਦੇ ਹੋ। ਤੇ ਤੁਸੀਂ ਜਿੱਥੇ ਵੀ ਦੇਖੋਗੇ ਇਹ ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ। ਇੱਕ ਬਿਲਕੁਲ ਕੰਪਲੀਟ ਫੈਮਿਲੀ ਕੰਪਲੀਟ ਸ਼ੋਰੂਮ ਹੈ ਜਿੱਥੇ ਤੁਸੀਂ ਆਪਣੇ ਲਈ, ਆਪਣੇ ਬੱਚਿਆਂ ਲਈ, ਆਪਣੇ ਘਰ ਦੇ ਲੋਕਾਂ ਲਈ, ਹਰ ਕਿਸੇ ਲਈ ਤੁਸੀਂ ਇੱਥੇ ਆ ਕੇ ਸ਼ਾਪਿੰਗ ਕਰ ਸਕਦੇ ਹੋ। ਤੇ ਸਿਰਫ ਕੱਪੜੇ ਹੀ ਨਹੀਂ, ਤੁਸੀਂ ਜੇਕਰ ਵਿਆਹ ਦੀ ਤਿਆਰੀ ਕਰ ਰਹੇ ਹੋ, ਜੇਕਰ ਵਿਆਹ ਲਈ ਸੂਟ ਲੈਣਾ ਚਾਹੁੰਦੇ ਹੋ, ਸ਼ੇਰਵਾਨੀ ਲੈਣਾ ਚਾਹੁੰਦੇ ਹੋ, ਜੇਕਰ ਤੁਹਾਡਾ ਆਪਣਾ ਵਿਆਹ ਹੈ, ਜੇਕਰ ਤੁਸੀਂ ਲਹਿੰਗੇ ਲੈਣਾ ਚਾਹੁੰਦੇ ਹੋ, ਤੁਹਾਨੂੰ ਸਾਰਾ ਕੁਝ ਮਿਲ ਜਾਣਾ ਹੈ ਵੱਡਾ ਡਿਪੂ ਬੰਗਾ ਤੇ। ਇਸੇ ਦੇ ਨਾਲ ਮੈਂ ਨੰਦਨੀ ਅਰੋੜਾ ਤੁਹਾਡੇ ਤੋਂ ਲੈਣੀ ਹੈ ਇਜਾਜ਼ਤ haqeeqat tv punjabi ਤੋਂ।